Aone Punjabi T V ਦੇ ਇਸ ਪਲੇਟਫਾਰਮ ਦੇ ਉੱਪਰ ਸਪੈਸ਼ਲ ਡਿਸਕਸ਼ਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲਬਾਤ ਕਰਾਂਗੇ ਜਿਹੜੀ ਭਾਰਤ ਵਰਸ਼ ਦੇ ਵਿੱਚ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਭਾਰਤ ਦੇ ਵਿੱਚ ਕਹਿੰਦੇ ਪੰਜ ਸੌ ਸਾਲ ਬਾਅਦ ਇਹ ਦਿਨ ਆਇਆ ਜਿਹਦੀ ਉਡੀਕ ਸੀਗੀ ਸਨਾਤਨ ਧਰਮ ਵਾਲਿਆਂ ਨੂੰ। ਉਹ ਦਿਨ ਵੀ ਅੱਜ ਨਿਕਲ ਗਿਆ। ਕਿਹੋ ਜਿਹਾ ਅਨੁਭਵ ਰਿਹਾ, ਕੀ ਕੁਝ ਹੋਇਆ ਕੱਲ੍ਹ ਦੇ ਵਿੱਚ, ਉਹਦੇ ਤੇ ਡਿਸਕਸ਼ਨ ਕਰਨ ਲਈ ਸਾਡੇ ਨਾਲ ਪਵਨ ਸਿੰਗਲਾ ਜੀ ਨੇ, ਸੀਨੀਅਰ ਜਰਨਲਿਸਟ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਹਰੀਸ਼ ਸਿੰਗਲਾ ਜੀ ਨੇ, ਜੋ ਕਿ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਪੰਜਾਬ ਪ੍ਰਧਾਨ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਅਸ਼ੋਕ ਸ਼ਰਮਾ ਜੀ ਇਸ ਚੈਨਲ ਦੇ ਮਾਲਕ ਤੇ ਸੀਈਓ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਕੱਲ੍ਹ ਦਾ ਅਨੁਭਵ ਰਿਹਾ। ਸ਼ਰਮਾ ਜੀ ਨਾਲ ਤੇ ਪਵਨ ਜੀ ਨਾਲ ਗੱਲ- ਇਸ ਗੱਲ ਤੇ ਡਿਸਕਸ਼ਨ ਕੀਤੀ ਜਾਏਗੀ ਕਿ ਐਜ਼ ਏ ਪੱਤਰਕਾਰ ਅਸੀਂ ਕੀ ਕੁਝ ਕਵਰ ਕੀਤਾ, ਕਿਹੜੀਆਂ ਜਾਣਕਾਰੀਆਂ ਸਾਡੇ ਕੋਲ ਹੈਗੀਆਂ ਜਿਹੜੀਆਂ ਅਸੀਂ ਪਬਲਿਕ ਨੂੰ ਦੇ ਸਕਦੇ ਹੈਗੇ ਹਾਂ। ਤੇ ਸਿੰਗਲਾ ਜੀ ਨਾਲ ਗੱਲ ਕਰਾਂਗੇ ਅਧਿਆਤਮ ਦੇ ਤੌਰ ਦੇ ਉੱਪਰ, ਸਨਾਤਨ ਦੇ ਤੌਰ ਦੇ ਉੱਪਰ, ਕਿਉਂਕਿ ਇਹ ਵੀ ਸਨਾਤਨੀ ਹੈਗੇ, ਸਨਾਤਨ ਵਾਸਤੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ। ਸਨਾਤਨ ਦੀ ਕੋਈ ਵੀ ਗੱਲ ਹੁੰਦੀ ਹੈ, ਹਰੀਸ਼ ਸਿੰਗਲਾ ਜੀ ਆਪਣੀ ਪਾਰਟੀ ਦੇ ਜ਼ਰੀਏ ਉੱਥੇ ਪਹੁੰਚ ਕੇ ਗੱਲਬਾਤ ਕਰਦੇ ਨੇ, ਹਰੇਕ ਮਸਲੇ ਨੂੰ ਸੁਲਝਾਉਣ ਦੀ ਗੱਲ ਕਰਦੇ ਨੇ। ਇਹਨਾਂ ਨਾਲ ਗੱਲ ਕਰਾਂਗੇ ਅੱਜ ਦਾ ਜਿਹੜਾ ਖੁਸ਼ੀ ਦਾ ਦਿਨ ਸੀਗਾ ਉਹ ਕਿੱਦਾਂ ਸੈਲੀਬ੍ਰੇਟ ਕੀਤਾ ਤੇ ਹੋਰ ਕੀ ਕੁਝ ਹੋ ਸਕਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਸਭ ਤੋਂ ਪਹਿਲਾਂ ਪਵਨ ਸਿੰਗਲਾ ਜੀ ਨਾਲ ਗੱਲ ਕਰਦੇ ਹਾਂ, ਸੀਨੀਅਰ ਜਰਨਲਿਸਟ ਨੇ। ਇਹਨਾਂ ਦਾ ਖੁਦ ਦਾ ਆਪਣਾ ਪਲੇਟਫਾਰਮ ਹੈ ਫਟਾਫਟ ਟੀਵੀ, ਜਿਹਦੇ ਤੇ ਲੋਕਾਂ ਨੂੰ ਸੇਵਾਵਾਂ ਦਿੰਦੇ ਨੇ। ਸਿੰਗਲਾ ਜੀ, ਪਹਿਲਾਂ ਤਾਂ ਫਟਾਫਟ ਟੀਵੀ ਦੇ ਉੱਪਰ ਤੁਸੀਂ ਦੱਸੋ ਕੱਲ੍ਹ ਕੀ ਕੁਝ ਤੁਸੀਂ ਖਵਾਇਆ?
ਕੱਲ ਕਿਰਨ ਜੀ ਇੰਨਾ ਕੁਝ ਦਿਖਾਉਣ ਨੂੰ ਸੀਗਾ, ਹਰ ਜਗ੍ਹਾ ਲੰਗਰ, ਇੰਨੇ ਲੰਗਰ ਮੈਂ ਆਪਣੀ ਜ਼ਿੰਦਗੀ 'ਚ ਕਦੇ ਦੇਖੇ ਨਹੀਂ। ਅਤੇ ਮੰਦਰਾਂ ਦੇ ਵਿੱਚ ਉਤਸ਼ਾਹ ਸੀਗਾ, ਲੜੀਆਂ ਲੱਗੀਆਂ ਹੋਈਆਂ ਸੀਗੀਆਂ, ਰਾਤ ਨੂੰ ਦੀਪਮਾਲਾ ਬਹੁਤ ਸੀ। ਅਤੇ ਮੈਂ ਵੀ ਕਾਫੀ ਮੰਦਰਾਂ ਦੇ ਵਿੱਚ ਗਿਆ ਤਾਂ ਇੰਨੇ ਜਿਹੜੇ ਫੰਕਸ਼ਨ ਨੇ ਉਹ ਕਵਰ ਨਹੀਂ ਕੀਤੇ ਜਾ ਸਕਦੇ। ਸੋ ਕੁਛ ਕੁ ਮੰਦਰਾਂ ਦੇ ਵਿੱਚ ਗਿਆ ਅਤੇ ਉਹਨਾਂ ਦੀਆਂ ਜਿਹੜੀਆਂ ਲੋਕਾਂ ਦੀ ਜਿਹੜੀ ਆਸਥਾ ਹੈ ਪ੍ਰਭੂ ਰਾਮ ਦੇ ਪ੍ਰਤੀ ਉਹ ਦਿਖਾਈ ਅਤੇ ਬੜਾ ਅਮੇਜ਼ਿੰਗ ਸੀਗਾ। ਮਤਲਬ ਐਵੇਂ ਲੱਗਦਾ ਸੀ ਵੀ ਜਿਵੇਂ ਜਿਹੜੀ ਦੀਵਾਲੀ ਹੈ ਉਹ ਦੁਬਾਰਾ ਆ ਗਈ। ਲੋਕਾਂ ਨੂੰ ਪੁੱਛਿਆ ਵੀ ਗਿਆ ਵੀ ਹੁਣ ਕੀ ਕਰੋਗੇ ਦੀਵਾਲੀ, ਮਤਲਬ ਦਿਨ ਦੇ ਸਾਲ ਦੇ ਵਿੱਚ ਦੋ ਵਾਰ ਮਨਾਇਆ ਕਰੋਗੇ? ਤਾਂ ਲੋਕਾਂ ਦਾ ਇਹ ਕਹਿਣਾ ਸੀ ਵੀ ਹੁਣ ਸਾਲ ਦੇ ਵਿੱਚ ਦੋ ਵਾਰ ਦਵਾਈ ਦੀਵਾਲੀ ਮਨਾਇਆ ਕਰਾਂਗੇ।
ਸੋ ਕਹਿੰਦੇ ਜਿਹੜਾ ਪ੍ਰਭੂ ਰਾਮ ਦਾ ਭਗਤ ਹੋਵੇ ਉਹਦੇ ਵਾਸਤੇ ਹਰੇਕ ਦਿਨ ਹੀ ਦੀਵਾਲੀ ਹੁੰਦਾ ਹੈ। ਦੋ ਦੀਵਾਲੀਆਂ ਹੋ ਗਈਆਂ ਤੇ ਮੇਰੇ ਖਿਆਲ ਨਾਲ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਦਿਨ ਸੈਲੀਬ੍ਰੇਟ ਕਰਨਾ ਬਣਦਾ ਸੀ ਕਿਉਂਕਿ ਪੰਜ ਸੌ ਸਾਲ ਬਾਅਦ ਇਹ ਦਿਨ ਆਇਆ ਸੀਗਾ। ਇਸੇ ਭਾਵਨਾ ਨੂੰ ਸਾਂਝਾ ਕਰਦੇ ਹੋਏ ਹਰੀਸ਼ ਸਿੰਗਲਾ ਜੀ ਨਾਲ ਗੱਲਬਾਤ ਕਰਦੇ ਹਾਂ। ਸਿੰਗਲਾ ਜੀ, ਤੁਹਾਡੇ ਵੱਲੋਂ ਕੱਲ੍ਹ ਕਿੱਦਾਂ ਦਾ ਰਿਹਾ ਦਿਨ?
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਨਹੀਂ, ਪੂਰੇ ਸਨਾਤਨੀ, ਹਰ ਹਿੰਦੁਸਤਾਨੀ ਮੋਦੀ ਸਾਹਿਬ ਦਾ ਬਹੁਤ ਧੰਨਵਾਦੀ ਹੈ ਕਿ ਉਹਨਾਂ ਨੇ ਪੰਜ ਸੌ ਪੰਜਾਹ ਸਾਲਾਂ ਬਾਅਦ ਭਗਵਾਨ ਰਾਮ ਨੂੰ ਉੱਥੇ ਬਿਰਾਜਮਾਨ ਕਰਕੇ ਉਹ ਇਤਿਹਾਸ ਰਚਿਆ ਜਿਸ ਦੇ ਅਸੀਂ ਸਾਰੇ ਹਿੰਦੁਸਤਾਨੀ ਕੱਲ੍ਹ ਗਵਾਹ ਬਣੇ।
ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਵਿੱਚ ਦੀਪਾਵਲੀ ਮਨਾਈ ਗਈ, ਪਾਠ ਰੱਖੇ ਗਏ, ਲੰਗਰ ਲਾਏ ਗਏ, ਦੀਪਮਾਲਾ ਕੀਤੀ ਗਈ, ਆਤਿਸ਼ਬਾਜ਼ੀ ਕੀਤੀ ਗਈ। ਜਿਹੜਾ ਦੀਪਾਵਲੀ ਦਾ ਪਰਬ ਹੈ ਉਹ ਘਰ ਘਰ ਤੱਕ ਸੀਮਿਤ ਹੁੰਦਾ ਹੈ, ਲੇਕਿਨ ਜਿਹੜਾ ਕੱਲ੍ਹ ਦਾ ਪ੍ਰਾਣ ਪ੍ਰਤਿਸ਼ਠਾ ਦਾ ਭਗਵਾਨ ਰਾਮ ਦੇ ਆਉਣ ਦੀ ਖੁਸ਼ੀ ਸੀ, ਇਹ ਜਨ ਜਨ ਤੱਕ ਪਹੁੰਚੀ। ਹਰ ਗਲੀ, ਹਰ ਮੁਹੱਲੇ ਦੇ ਵਿੱਚ ਦਸ ਦਸ ਲੰਗਰ ਲੱਗੇ ਕਿ ਇਹ ਕਿਤੇ ਆਪਾਂ ਘਰ ਘਰ ਨਹੀਂ ਕਹਿੰਦਾ, ਜਨ ਜਨ ਤੱਕ ਕਹਿ ਸਕਦੇ ਹਾਂ ਕਿ ਲੋਕਾਂ ਨੇ ਦਿਲ ਤੋਂ ਇੰਨਾ ਵਧੀਆ ਸਵਾਗਤ ਕੀਤਾ ਕਿ ਹਰ ਹਿੰਦੁਸਤਾਨੀ ਦੇ ਦਿਲ ਦੇ ਵਿੱਚ ਇਸ ਗੱਲ ਦੀ ਹੋੜ ਲੱਗੀ ਹੋਈ ਸੀ ਕਿ ਮੈਂ ਜ਼ਿਆਦਾ ਕਰਾਂ, ਮੈਂ ਜ਼ਿਆਦਾ ਕਰਾਂ, ਵੀ ਮੈਂ ਕਿਤੇ ਪਿੱਛੇ ਨਾ ਰਹਿ ਜਾਂ ਪ੍ਰਭੂ ਰਾਮ ਨੂੰ ਖੁਸ਼ ਕਰਨ ਦੇ ਵਿੱਚ, ਪ੍ਰਭੂ ਰਾਮ ਦਾ ਆਸ਼ੀਰਵਾਦ ਲੈਣ ਦੇ ਵਿੱਚ। ਅਸੀਂ ਵੀ ਆਪਣੀ ਤਰਫ ਤੋਂ ਇੱਕੀ ਤਰੀਕ ਨੂੰ ਰਮਾਇਣ ਦਾ ਪਾਠ ਸਿੱਧਪੀਠ ਸ਼੍ਰੀ ਹਨੂੰਮਾਨ ਮੰਦਿਰ ਰਾਜਪੁਰਾ ਰੋਡ 'ਤੇ ਰੱਖਿਆ, ਉੱਥੇ ਕੱਲ੍ਹ ਭੋਗ ਪਾਏ ਗਏ। ਔਰ ਸਭ ਤੋਂ ਵੱਡੀ ਗੱਲ, ਅਸੀਂ ਜਿਹੜੇ ਲੋਕ ਉਣਾਨਵੇਂ, ਨੱਬੇ ਔਰ ਬਾਨਵੇਂ ਦੇ ਵਿੱਚ ਕਾਰ ਸੇਵਾ ਕਰਨ ਲਈ ਅਯੋਧਿਆ ਗਏ ਸੀ, ਜਿਨ੍ਹਾਂ ਨੇ ਬਾਬਰੀ ਢਾਂਚੇ ਦਾ ਸਫਾਇਆ ਕਰਨ ਦੇ ਵਿੱਚ ਪਟਿਆਲਾ ਦਾ ਨਾਮ ਰੋਸ਼ਨ ਕੀਤਾ ਸੀਗਾ, ਉਹਨਾਂ ਨੂੰ ਰਾਮ ਰਤਨ ਅਵਾਰਡ ਦੇ ਕੇ ਅਸੀਂ ਸਨਮਾਨਿਤ ਕੀਤਾ। ਔਰ ਪਟਿਆਲੇ ਦੇ ਵਿੱਚ ਸਮਾਜ ਸੇਵਾ, ਜਿਵੇਂ ਗਊ ਸੇਵਾ, ਖੂਨਦਾਨ ਕਰਨਾ, ਪਲੇਟਲੈਟ ਦਾਨ ਕਰਨਾ, ਗਰੀਬ ਦੀ ਮਦਦ ਕਰਨਾ, ਉਹਨਾਂ ਲੋਕਾਂ ਨੂੰ ਵੀ ਅਸੀਂ ਰਾਮ ਰਤਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ। ਔਰ ਜੋ ਖੁਸ਼ੀ, ਜੋ ਆਨੰਦ ਜ਼ਿੰਦਗੀ ਦਾ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਕਦੇ ਨਹੀਂ ਆਇਆ, ਉਹ ਆ ਚਾਰ ਦਿਨਾਂ ਦੇ ਵਿੱਚ ਅਸੀਂ ਆਨੰਦ ਪ੍ਰਾਪਤ ਕੀਤਾ ਕਿ ਸਾਨੂੰ ਇੰਨੀ ਖੁਸ਼ੀ ਹੋਈ ਕਿ ਅਸੀਂ ਪਟਿਆਲੇ ਸ਼ਹਿਰ ਨੂੰ ਭਗਵਾਂ ਕੀਤਾ। ਦਸ ਹਜ਼ਾਰ ਝੰਡਾ ਅਸੀਂ ਬਾਜ਼ਾਰਾਂ 'ਚ, ਘਰਾਂ 'ਤੇ, ਦੁਕਾਨਾਂ 'ਤੇ, ਆਟੋਆਂ 'ਤੇ ਲਗਾ ਕੇ ਭਗਵਾਨ ਰਾਮ ਦੇ ਨਾਮ ਦਾ ਪੂਰਾ ਪ੍ਰਚਾਰ ਕੀਤਾ। ਪਟਿਆਲਾ ਸ਼ਾਹੀ ਸ਼ਹਿਰ ਨੂੰ ਭਗਵੇਂ ਰੰਗ 'ਚ ਰੰਗਿਆ। ਉਸ ਟਾਈਮ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਪੰਜ ਹਜ਼ਾਰ ਦੇ ਕਰੀਬ ਬੰਦਾ ਸ਼ਿਵ ਸੈਨਾ ਦਫ਼ਤਰ ਤੋਂ ਆ ਕੇ ਝੰਡਾ ਲੈ ਕੇ ਗਿਆ। ਝੰਡੇ ਦੀ ਕੀਮਤ ਕੋਈ ਜ਼ਿਆਦਾ ਨਹੀਂ, ਲੇਕਿਨ ਲੋਕਾਂ ਦੀ ਸ਼ਰਧਾ ਕਿ ਬਾਜ਼ਾਰ 'ਚ ਤੁਸੀਂ ਦੇਖੋ ਝੰਡਾ ਹੈ ਨਹੀਂ, ਲਾਈਟ ਬੁੱਕ ਕਰਨੀ ਹੈ ਲਾਈਟ ਹੈ ਨਹੀਂ, ਹਲਵਾਈ ਬੁੱਕ ਕਰਨਾ ਹਲਵਾਈ ਹੈ ਨਹੀਂ, ਐਲ ਈ ਡੀ ਬੁੱਕ ਕਰਨਗੇ ਐਲ ਈ ਡੀ ਹੈ ਨਹੀਂ, ਕਿ ਕਿੰਨੀ ਜ਼ਿਆਦਾ ਹਰ ਚੀਜ਼ ਦੀ ਡਿਮਾਂਡ ਸੀਗੀ। ਕਹਿੰਦਾ ਇਸ ਦੇ ਨਾਲ ਲੋਕਾਂ ਦੀ ਆਸਥਾ ਦਾ ਪਤਾ ਲੱਗਿਆ, ਲੋਕਾਂ ਦਾ ਭਗਵਾਨ ਰਾਮ ਦੇ ਪ੍ਰਤੀ ਵਿਸ਼ਵਾਸ ਪਤਾ ਲੱਗਿਆ ਕਿ ਕਿੰਨਾ ਵਿਸ਼ਵਾਸ ਹੈ ਲੋਕਾਂ ਦਾ। ਇਸ ਨੂੰ ਮੈਂ ਦੀਪਾਵਲੀ ਨਹੀਂ, ਮਹਾ ਦੀਪਾਵਲੀ ਕਹੂੰਗਾ।
ਬਿਲਕੁਲ ਜੀ, ਮਹਾ ਦੀਪਾਵਲੀ ਦੇ ਤੌਰ ਦੇ ਉੱਪਰ ਮਨਾਇਆ ਗਿਆ। ਕੱਲ੍ਹ ਪਟਿਆਲਾ ਦੇ ਵਿੱਚ ਕੋਈ ਜਗ੍ਹਾ ਨਹੀਂ ਸੀ ਕਿ ਜਿੱਥੇ ਲਾਈਟਿੰਗ ਨਾ ਕੀਤੀ ਹੋਵੇ, ਜਿੱਥੇ ਪਟਾਕੇ ਨਾ ਚੱਲ ਰਹੇ ਹੋਣ। ਹਰੇਕ ਥਾਂ ਦੇ ਉੱਪਰ ਲੋਕ ਜਿਹੜੇ ਹੈਗੇ ਨੇ ਇੱਕ ਦੂਸਰੇ ਦੇ ਨਾਲ ਇਸ ਗੱਲ ਨੂੰ ਸੈਲੀਬ੍ਰੇਟ ਕਰ ਰਹੇ ਸਨ ਕਿ ਕਿਸ ਤਰ੍ਹਾਂ ਅਸੀਂ ਅੱਜ ਦਾ ਦਿਹਾੜਾ ਮਨਾਇਆ ਮਨਾਈਏ, ਕਿਸ ਤਰ੍ਹਾਂ ਅਸੀਂ ਆਪਣੇ ਘਰ ਨੂੰ ਸਜਾਈਏ, ਕਿਸ ਤਰ੍ਹਾਂ ਅਸੀਂ ਆਪਣੇ ਮੰਦਰ, ਆਪਣੇ ਗਰਾਂ, ਆਪਣੇ ਮੁਹੱਲੇ ਨੂੰ ਸਜਾਈਏ। ਅਸ਼ੋਕ ਸ਼ਰਮਾ ਜੀ ਨਾਲ ਗੱਲ ਕਰਦੇ। ਸ਼ਰਮਾ ਜੀ, ਕੱਲ੍ਹ ਦਾ ਦਿਨ ਤੁਹਾਡਾ ਕਿੱਦਾਂ ਰਿਹਾ?
ਵਸ਼ਿਸ਼ਟ ਜੀ, ਮੈਂ ਤਾਂ ਕਦੇ ਦੇਖੋ ਵਿਚਰਦਾ ਨਹੀਂ ਗਾ ਪਬਲਿਕ ਦੇ ਵਿੱਚ, ਮੈਂ ਆਪਦੇ ਆਫਿਸ ਦੇ ਵਿੱਚ ਹੀ ਵਿਅਸਤ ਰਹਿੰਦਾ। ਕੱਲ੍ਹ ਮੈਨੂੰ ਮੌਕਾ ਮਿਲਿਆ, ਮੈਂ ਕੱਲ੍ਹ ਨੌ ਵਜੇ ਤੋਂ ਲੈ ਕੇ ਰਾਤ ਨੂੰ ਸਾਢੇ ਦਸ ਵਜੇ ਤੱਕ ਮੈਂ ਪ੍ਰੋਗਰਾਮ ਦੇਖੇ, ਜਿੱਥੇ ਜਿੱਥੇ ਜੇ ਮੈਂ ਗਿਆ ਹੈਗਾ, ਵਿਚਰਿਆ ਜਿਨ੍ਹਾਂ 'ਚ। ਪਰ ਇੰਨਾ ਉਤਸ਼ਾਹ ਮੈਂ ਜ਼ਿੰਦਗੀ 'ਚ ਕਿ- ਕਿਸੇ ਵੀ ਤਿਉਹਾਰ 'ਤੇ ਨਹੀਂ ਦੇਖਿਆ ਜੋ ਰਾਤ ਮੈਨੂੰ ਦੇਖਣ ਨੂੰ ਮਿਲਿਆ। ਕੱਲ੍ਹ ਜਿਹੜਾ ਹੈਗਾ ਸਵੇਰੇ ਸੁਬਾਹ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਮੈਂ ਤਕਰੀਬਨ ਮੰਦਰਾਂ 'ਚ ਰਿਹਾ। ਪਹਿਲੇ ਮੈਂ ਗਿਆ ਹੈਗਾ ਇੱਥੇ ਹਨੂੰਮਾਨ ਮੰਦਰ ਸੀ ਆਪਣਾ ਬਿਸ਼ਨ ਨਗਰ ਦੇ ਵਿੱਚ, ਉੱਥੇ ਗਏ। ਉੱਥੇ ਅਸੀਂ ਜਿਹੜਾ ਹੈਗਾ ਜਿਹੜੇ ਚੋਲੇ ਦੀ ਰਸਮ ਦੇਖੀ ਕੀਤੀ, ਉੱਥੇ ਵੀ ਬਹੁਤ ਲੋਕਾਂ 'ਚ ਉਤਸ਼ਾਹ ਸੀਗਾ। ਸਾਰੀਆਂ ਜਿੰਨੀਆਂ ਵੀ ਪ੍ਰਭੂ ਦੀਆਂ ਮੂਰਤੀਆਂ ਸੀ, ਉਹਨਾਂ 'ਤੇ ਨਵੇਂ ਵਸਤਰ ਚੜ੍ਹਾਏ ਗਏ। ਉਸ ਤੋਂ ਬਾਅਦ ਹਰੀਸ਼ ਸਿੰਗਲਾ ਜੀ ਨੇ ਪ੍ਰੋਗਰਾਮ ਕੀਤਾ ਸੀ ਹਨੂੰਮਾਨ ਮੰਦਰ ਰਾਜਪੁਰਾ ਰੋਡ 'ਤੇ, ਉੱਥੇ ਜਾਣ ਦਾ ਮੌਕਾ ਮਿਲਿਆ। ਉੱਥੇ ਕੀਰਤਨ ਹੋ ਰਿਹਾ ਸੀਗਾ, ਬੜਾ ਲੋਕਾਂ 'ਚ ਨੱਚ ਨੁੱਚ ਕੇ ਬੜੀ ਖੁਸ਼ੀ ਜਿਹੜੀ ਜ਼ਾਹਰ ਕੀਤੀ ਜਾ ਰਹੀ ਸੀ। ਉਸ ਤੋਂ ਬਾਅਦ ਲੰਗਰ ਵਰਤਿਆ, ਅਟੁੱਟ ਲੰਗਰ ਸੀ। ਵੀ ਕਾਫੀ ਜਿੱਦਾਂ ਮੈਂ ਦੇਖਿਆ ਵੀ ਲੋਕਾਂ ਦੇ ਵਿੱਚ ਇੰਨੀ ਕੁ ਭਾਵਨਾ ਸੀ ਵੀ ਮੈਂ ਕੁਛ ਨਾ ਕੁਛ ਜਿੰਨੇ ਜੋਗਾ ਹੈਗਾ ਮੈਂ ਕਰਾਂ। ਜਿੰਨੇ ਕੁ ਲੰਗਰ ਚੱਲਦੇ ਸੀ, ਕਿਸੇ ਨੇ ਜਿੰਨਾ ਛੋਟਾ ਸੀਗਾ ਉਹਨੇ ਵਿਚਾਰੇ ਨੇ ਕੋਲਡ ਡਰਿੰਕ ਦਾ ਲੰਗਰ ਲਾ ਲਿਆ। ਉਸ ਤੋਂ ਬਾਅਦ ਅਸੀਂ ਗਏ ਘੜਾਮ। ਘੜਾਮ ਅਸੀਂ ਦੇਖਿਆ ਵੀ ਹਰ ਦੋ ਸੌ ਮੀਟਰ 'ਤੇ ਲੰਗਰ ਲੱਗਿਆ ਹੋਇਆ ਸੀ। ਕਿਸੇ ਦਾ ਕੋਈ ਪੂੜੀ ਛੋਲੇ ਦਾ ਲੰਗਰ ਸੀ, ਕਿਸੇ ਨੇ ਕੋਈ ਬਰਗਰ ਦਾ ਲੰਗਰ ਲਾ ਲਿਆ, ਕਿਸੇ ਨੇ ਕੁਲਚੇ ਛੋਲਿਆਂ ਦਾ ਲੰਗਰ ਲੱਗਿਆ ਹੋਇਆ ਸੀ। ਅਸੀਂ ਇਹ ਦੇਖਦੇ ਗਏ। ਅੱਜ ਤੱਕ ਘੜਾਮ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਜਾਣ ਦਾ ਮੈਨੂੰ ਮੌਕਾ ਮਿਲਿਆ, ਪਰ ਉੱਥੇ ਕੋਈ ਮੈਂ ਦੇਖਦਾ ਨਹੀਂ ਸੀਗਾ, ਸਭ ਲੋਕ ਲੱਗਿਆ ਹੁੰਦਾ ਸੀ। ਕੱਲ੍ਹ ਉੱਥੇ ਵੀ ਇੰਨਾ ਜ਼ਿਆਦਾ ਰਸ਼ ਸੀਗਾ। ਹਿੰਦੁਸਤਾਨ ਜਿਹੜੇ ਹੈਗੇ ਆ ਸ਼ਿਵ ਸੈਨਾ ਵਾਲੇ, ਆਪਣਾ ਪਵਨ ਗੁਪਤਾ ਜੀ, ਉਹਨਾਂ ਨੇ ਉੱਥੇ ਲੰਗਰ ਲਾਇਆ ਹੋਇਆ ਸੀ। ਉਹਨਾਂ ਦੀਆਂ ਟੀਮਾਂ ਵੀ ਮੈਂ ਦੇਖੀਆਂ, ਉੱਥੇ ਲੋਕਾਂ ਦਾ ਕਾਫੀ ਰਸ਼ ਸੀਗਾ। ਵੀ ਉਸ ਮੰਦਰ ਦੇ ਵਿੱਚ ਵੀ ਲੋਕ ਮੱਥਾ ਟੇਕਣ ਗਏ। ਮਾਤਾ ਕੌਸ਼ੱਲਿਆ ਦੇਵੀ ਦਾ ਮੰਦਰ ਸੀਗਾ, ਮਾਤਾ ਜੀ ਜਿਹੜੇ ਸੀਗੇ ਸ਼੍ਰੀ ਰਾਮ ਭਗਵਾਨ ਜੀ ਦੇ, ਉਹਦੇ ਉੱਥੇ ਵੀ ਬਹੁਤ ਕੱਲ੍ਹ ਮੈਂ ਮਾਨਤਾ ਦੇਖੀ। ਉਸ ਪਿੰਡ ਦੇ ਵਿੱਚ ਵੀ ਮਾਨਤਾ ਦੇਖੀ। ਉੱਥੇ ਜਿਹੜਾ ਅਸੀਂ ਸ਼ਿਵ ਦਾ ਮੰਦਰ ਜਿਹੜਾ ਸੀਗਾ, ਜਿੱਥੇ ਸ਼ਿਵ ਭਗਵਾਨ ਜੀ ਪ੍ਰਗਟ ਹੋਏ ਸੀ ਜਦੋਂ ਸ਼੍ਰੀ ਰਾਮ ਜੀ ਉੱਥੇ ਆਪਦੇ ਨਾਨਕੇ ਗਏ ਆ, ਉਹ ਕਹਿੰਦੇ ਵੀ ਇਹ ਜਿਹੜਾ ਮੰਦਰ ਹੈ ਇੱਥੇ ਸ਼ਿਵ ਭਗਵਾਨ ਜੀ ਪ੍ਰਗਟ ਹੋਏ ਸੀ ਉਹਨਾਂ ਦੇ ਦਰਸ਼ਨਾਂ ਲਈ। ਉਹ ਵੀ ਉਹਨਾਂ ਦੇ ਵੀ ਮੈਂ ਦਰਸ਼ਨ ਕੀਤੇ। ਉਹ ਪਤਾਲ ਦੇ ਵਿੱਚ ਸ਼ਿਵਲਿੰਗ ਜੀ ਬਿਰਾਜਮਾਨ ਹੈਗੇ ਆ, ਉਹਨਾਂ ਦੇ ਦਰਸ਼ਨ ਕੀਤੇ। ਉਹਨਾਂ ਦੇ ਬਾਬਾ ਜੀ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਵਾਕਿਆ ਹੀ ਇੱਥੇ ਸ਼ਿਵ ਭਗਵਾਨ ਜੀ ਆਏ ਸੀਗੇ ਜਦੋਂ ਸ਼੍ਰੀ ਰਾਮ ਜੀ ਆਏ ਸੀ। ਅਤੇ ਇਹ ਸਥਾਨ ਵੀ ਬੜਾ ਪਵਿੱਤਰ ਹੈ, ਪਰ ਉਸ ਦੀ ਦੁਰਦਸ਼ਾ ਹੀ ਸੀਗੀ। ਪਰ ਇਹਦੇ 'ਤੇ ਵੀ ਧਿਆਨ ਜੇ ਸਰਕਾਰ ਕਰੇ ਤਾਂ ਇਹ ਵੀ ਅਯੁੱਧਿਆ ਵਰਗਾ ਮੰਦਰ ਬਣ ਸਕਦਾ ਹੈ।
ਬਿਲਕੁਲ ਜੀ, ਅਯੁੱਧਿਆ ਵਰਗਾ ਮੰਦਿਰ ਇੱਥੇ ਬਣਨਾ ਚਾਹੀਦਾ, ਕਿਉਂਕਿ ਕਹਿੰਦੇ ਨੇ ਕਿ ਮਾਂ ਦਾ ਦਰਜਾ ਤਾਂ ਰੱਬ ਤੋਂ ਵੀ ਉੱਪਰ ਹੁੰਦਾ ਹੈ। ਉਹ ਫਿਰ ਵੀ ਜੇ ਰੱਬ ਦੀ ਮਾਂ ਹੋਵੇ, ਉਹਦਾ ਦਰਜਾ ਕਿੱਥੇ ਹੋਣਾ ਚਾਹੀਦਾ, ਆਪਾਂ ਸਮਝ ਸਕਦੇ ਹਾਂ। ਜਿਵੇਂ ਕਿ ਸ਼ਰਮਾ ਜੀ ਨੇ ਦੱਸਿਆ, ਹਰੀਸ਼ ਸਿੰਗਲਾ ਜੀ ਨੇ ਦੱਸਿਆ, ਪਵਨ ਜੀ ਨੇ ਦੱਸਿਆ ਕਿ ਹਰੇਕ ਪਾਸੇ ਸੈਲੀਬ੍ਰੇਟ ਹੋ ਰਿਹਾ ਸੀਗਾ। ਕੱਲ੍ਹ ਅਸੀਂ ਵੀ ਵੇਖਿਆ ਰਾਜਪੁਰਾ ਰੋਡ ਦੇ ਉੱਪਰ ਜਿਹੜਾ ਸ- ਸਿੰਗਲਾ ਜੀ ਨੇ ਪ੍ਰੋਗਰਾਮ ਕੀਤਾ ਸੀਗਾ, ਉੱਥੇ ਮੈਂਬਰ ਆਫ ਪਾਰਲੀਮੈਂਟ ਪਰਨੀਤ ਕੌਰ ਵੀ ਭੰਗੜੇ ਪਾਉਂਦੇ ਹੋਏ ਦਿਖਾਈ ਦਿੱਤੇ। ਸੋ ਜਸ਼ਨ ਹਰੇਕ ਇਨਸਾਨ ਨੇ ਮਨਾਇਆ ਹੈਗਾ। ਹੁਣ ਗੱਲਬਾਤ ਕਰਾਂਗੇ ਕਿ ਇਸ ਮੰਦਿਰ ਦਾ ਬਜਟ ਕੀ ਸੀਗਾ।
ਮੰਦਰ ਵਾਸਤੇ ਪੈਸਾ ਕਿਵੇਂ ਆਇਆ, ਇਕੱਠਾ ਹੋਇਆ, ਇਹਦੀ ਵੀ ਜਾਣਕਾਰੀ ਜਿਹੜੀ ਹੈਗੀ ਆਪਾਂ ਜਰਨਲਿਸਟ ਪਵਨ ਸਿੰਗਲਾ ਜੀ ਨਾਲ ਲਵਾਂਗੇ, ਕਿਉਂਕਿ ਕਹਿੰਦੇ ਨੌ ਸੌ ਕਰੋੜ ਰੁਪਏ ਦੀ ਗੱਲ ਕੀਤੀ ਗਈ ਸੀ ਤੇ ਹੁਣ ਦੀਆਂ ਖਬਰਾਂ ਅਠਾਰਾਂ ਸੌ ਕਰੋੜ ਤੇ ਆ ਰਹੀਆਂ ਨੇ, ਕੀ ਗੱਲਬਾਤ ਹੈ? ਸਿੰਗਲਾ ਜੀ, ਜਿਹੜਾ ਮੰਦਰ ਬਣਿਆ ਹੈਗਾ ਅਯੋਧਿਆ ਦੇ ਵਿੱਚ ਰਾਮ ਜੀ ਦਾ, ਉਹਦਾ ਕਹਿੰਦੇ ਨੌ ਸੌ ਕਰੋੜ ਦਾ ਬਜਟ ਬਣਾਇਆ ਗਿਆ ਸੀਗਾ ਤੇ ਹੁਣ ਅਠਾਰਾਂ ਸੌ ਕਰੋੜ ਕੀਤਾ ਜਾ ਰਿਹਾ, ਕਿ ਕਿਸ ਤਰ੍ਹਾਂ ਪੈਸਾ ਇਕੱਠਾ ਹੋ ਰਿਹਾ?
ਪੈਸਾ ਤਾਂ ਹਰ ਜਗ੍ਹਾ ਤੋਂ ਇਕੱਠਾ ਹੋ ਰਿਹਾ, ਕਿਸੇ ਵੀ ਜਗ੍ਹਾ ਤੋਂ ਮਤਲਬ ਪੈਸੇ ਆਉਣ ਦੀ ਕੋਈ ਕਮੀ ਨਹੀਂ ਹੈ। ਬੜੇ ਬੜੇ ਸ਼ਰਧਾਲੂ ਨੇ, ਬੜੇ ਬੜੇ ਬਿਜ਼ਨਸਮੈਨ ਨੇ, ਬੜੇ ਬੜੇ ਸੈਲੀਬ੍ਰਿਟੀਜ਼ ਨੇ ਜਿਹੜੇ ਕਿ ਪੈਸਾ ਦੇ ਰਹੇ ਨੇ ਅਤੇ ਬਥੇਰਾ ਜਿਹੜਾ ਦਾਨ ਹੈ ਉਹ ਗੁਪਤ ਵੀ ਹੋ ਰਿਹਾ ਹੈ, ਗੁਪਤ ਦਾਨ ਜਿਹਨੂੰ ਆਪਾਂ ਕਹਿੰਦੇ ਹਾਂ। ਅਤੇ ਸੋਨੇ ਦੇ ਕਲਸ਼, ਸੋਨੇ ਦਾ ਤੀਰ, ਸੋਨੇ ਦੀਆਂ ਖੜਾਵਾਂ ਭਗਵਾਨ ਵਾਸਤੇ ਭੇਜੀਆਂ ਜਾ ਰਹੀਆਂ ਨੇ। ਘੀ ਭੇਜਿਆ ਗਿਆ ਰਾਜਸਥਾਨ ਤੋਂ, ਬਿਹਾਰ ਤੋਂ, ਮਤਲਬ ਬਹੁਤ ਚੜ੍ਹਾਵਾ ਚੜ੍ਹ ਰਿਹਾ। ਸੋ ਜਿਹੜਾ ਨੌ ਸੌ ਰੁਪਏ ਦਾ, ਨੌ ਹਜ਼ਾਰ ਕਰੋੜ ਦਾ ਜਿਹੜਾ ਨੌ ਸੌ ਕਰੋੜ ਰੁਪਏ ਦਾ ਜਿਹੜਾ ਬਜਟ ਸੀ, ਉਹ ਅਠਾਰਾਂ ਸੌ ਕਰੋੜ ਜਿਹੜਾ ਹੋ ਗਿਆ, ਉਹਦਾ ਉਹਦਾ ਉਹਨੂੰ ਪੂਰਾ ਕਰਨਾ। ਦੇਖੋ, ਜਿਹੜੇ ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਮੰਦਰ ਨੇ, ਤਾਂ ਸਾਡਾ ਟੋਟਲ ਪੰਜ ਲੱਖ ਕਰੋੜ ਰੁਪਇਆ ਮੰਦਰਾਂ ਤੋਂ ਇਕੱਠਾ ਹੁੰਦਾ ਹੈਗਾ। ਸੋ ਮੰਦਰਾਂ ਦੇ ਵਿੱਚ ਚੜ੍ਹਾਵੇ ਦੀ ਕਮੀ ਨਹੀਂ ਹੈ, ਗੱਲ ਹੈ ਵੀ ਸਥਾਨ ਬਣਨਾ ਚਾਹੀਦਾ। ਔਰ ਜਿਹੜਾ ਇਹ ਸਥਾਨ ਹੈ, ਇਹ ਤਾਂ ਪੰਜ ਸੌ ਸਾਲ ਦੀ ਜਿਹੜੀ ਤਪੱਸਿਆ ਜਾਂ ਲੜਾਈ ਹੈ ਜਾਂ ਆਪਾਂ ਜਿਹਨੂੰ ਕਹਾਂਗੇ ਵੇਟ ਹੈ, ਉਸ ਤੋਂ ਬਾਅਦ ਬਣਿਆ। ਸੋ ਚੜ੍ਹਾਵਾ ਤਾਂ ਚੜੂਗਾ ਹੀ ਚੜੂਗਾ। ਇਸ ਤੋਂ ਬਾਅਦ, ਇਸ ਤੋਂ ਇਲਾਵਾ ਅਯੋਧਿਆ ਵਾਸਤੇ ਇਟਸੈਲਫ ਸੈਂਟਰ ਦੀ ਜਿਹੜੀ ਉਹਨਾਂ ਨੇ ਪ੍ਰੋਜੈਕਟ ਰੱਖਿਆ, ਤਾਂ ਦੋ ਹਜ਼ਾਰ ਇਕੱਤੀ ਤੱਕ ਪਚਾਸੀ ਹਜ਼ਾਰ ਕਰੋੜ ਰੁਪਇਆ ਜਿਹੜਾ ਪੂਰੀ ਅਯੋਧਿਆ ਨੂੰ ਡਿਵੈਲਪ ਕਰਨ ਵਾਸਤੇ ਬਣਿਆ, ਕਿਉਂਕਿ ਦੇਖੋ ਦਿਨਾਂ 'ਚ ਹੀ ਏਅਰਪੋਰਟ ਵੀ ਬਣ ਗਿਆ ਅਤੇ ਜਿਹੜਾ ਰੇਲਵੇ ਟਰੈਕ ਹੈ ਜਾਂ ਉਹ ਰੇਲਵੇ ਸਟੇਸ਼ਨ ਹੈ, ਉਹ ਵੀ ਉਹਨਾਂ ਨੂੰ ਡਿਵੈਲਪ ਕੀਤਾ ਉਹਨਾਂ ਨੇ।
ਇਹ ਵੀ ਵੱਡੀ ਮਿਸਾਲ ਹੈ ਕਿ ਜਿਹੜਾ ਰੇਲਵੇ ਸਟੇਸ਼ਨ ਬਣਿਆ ਤੇ ਹਵਾਈ ਅੱਡਾ ਬਣਿਆ ਹੈਗਾ, ਉਹਦਾ ਨਾਮ ਮਹਰਸ਼ੀ ਵਾਲਮੀਕੀ ਦੇ ਨਾਮ ਦੇ ਉੱਪਰ ਰੱਖਿਆ ਗਿਆ।
ਹਾਂਜੀ ਬਿਲਕੁਲ, ਪਹਿਲਾਂ ਚੇਂਜ ਸੀਗਾ, ਉਸ ਤੋਂ ਬਾਅਦ ਆਹ ਦੋ ਦਿਨ ਪਹਿਲਾਂ ਹੀ ਉਹਨਾਂ ਨੇ ਉਹਦਾ ਨਾਮ ਜਿਹੜਾ ਚੇਂਜ ਕਰਕੇ ਵਾਲਮੀਕੀ ਮਹਾਰਾਜ ਜੀ ਵਾਲਮੀਕੀ ਰੱਖਿਆ। ਸੋ ਦੇਖੋ, ਗੌਰਮੈਂਟ ਹੈ ਜਿਹੜੀ ਉਹ ਇਹਨਾਂ ਚੀਜ਼ਾਂ ਨੂੰ ਬਿਲਕੁਲ ਤਰੀਕੇ ਨਾਲ ਚਲਾਉਣਾ ਚਾਹੁੰਦੀ ਹੈ ਅਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਦੇਖੋ ਜਦੋਂ ਡਿਵੈਲਪਮੈਂਟ ਹੁੰਦੀ ਹੈ, ਕਿਤੇ ਵੀ ਡਿਵੈਲਪਮੈਂਟ ਹੋਵੇ ਦੇਸ਼ ਦੇ ਵਿੱਚ, ਤਾਂ ਚਾਹੇ ਜਿਹੜਾ ਮਰਜ਼ੀ ਕਰੇ ਉਹ, ਚਾਹੇ ਦੇਖੋ ਮੈਂ ਬੀਇੰਗ ਅ ਜਰਨਲਿਸਟ ਤੁਹਾਨੂੰ ਦੱਸਦਾ ਵੀ ਠੀਕ ਹੈ, ਤਰਕ ਵਿਤਰਕ ਹੋ ਸਕਦਾ ਕਿਤੇ ਨਾ ਕਿਤੇ ਕਿਸੇ ਪਾਰਟੀ ਵੱਲੋਂ ਕਿਸੇ ਕਿਸੇ ਹੋਰ ਗੱਲ ਪਿੱਛੇ ਮਤਭੇਦ ਹੋ ਸਕਦਾ, ਪਰ ਜਿਹੜੀ ਡਿਵੈਲਪਮੈਂਟ ਹੁੰਦੀ ਹੈ, ਡਿਵੈਲਪਮੈਂਟ ਨੂੰ ਹਰ ਇੱਕ ਦੂਜੀ ਪਾਰਟੀ ਨੂੰ ਸਰਾਹਨਾ ਕਰਨੀ ਚਾਹੀਦੀ ਹੈ ਵੀ ਹਾਂ ਇਸ ਬੰਦੇ ਨੇ ਜਾਂ ਇਸ ਜਿਹੜੀ ਪਾਰਟੀ ਨੇ, ਰੂਲਿੰਗ ਪਾਰਟੀ ਹੈ ਜਿਹੜੀ, ਉਹਨੇ ਠੀਕ ਕੰਮ ਕੀਤਾ। ਪਰ ਜਿਹੜੇ ਲੋਕ ਉਸ 'ਚ ਵੀ ਮਤਲਬ ਪੋਲੀਟਿਕਸ ਲੱਭਦੇ ਨੇ, ਉਹ ਠੀਕ ਨਹੀਂ ਹੈ, ਕਿਉਂਕਿ ਇਸ ਤਰ੍ਹਾਂ ਕੱਲ੍ਹ ਦੇਖਣ 'ਚ ਆਇਆ ਕਿ ਕਾਫੀ ਪਾਰਟੀਆਂ ਨੇ ਉਸ ਚੀਜ਼ ਨੂੰ ਕੀਤਾ। ਸੋ ਜਿਹੜੀ ਅੱਛਾਈ ਹੈ ਤਾਂ ਉਸ ਨੂੰ ਅੱਛਾਈ ਨੂੰ ਬਾਕੀ ਪਾਰਟੀਆਂ ਨੂੰ ਵੀ ਐਕਸੈਪਟ ਕਰਨਾ ਚਾਹੀਦਾ।
ਕਹਿੰਦੇ ਨੇ ਜਰਨਲਿਸਟ ਵੀ ਕਿ ਜਿਹੜੇ ਕ੍ਰਿਟੀਸਾਈਜ਼ ਹੈ ਉਹ ਕਿਤੇ ਨਾ ਕਿਤੇ ਸਹੀ ਤਰੀਕੇ ਨਾਲ ਹੋਣਾ ਚਾਹੀਦਾ। ਜੇ ਦੂਜੀਆਂ ਪਾਰਟੀਆਂ ਇਸ ਨੂੰ ਖਾਮੀਆਂ ਕੱਢ ਰਹੀਆਂ ਨੇ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਆਖਿਰਕਾਰ ਕੋਈ ਕੰਮ ਚੰਗਾ ਤਾਂ ਹੋਇਆ ਹੈਗਾ, ਉਹਦੀ ਸਰਾਹਨਾ ਨਹੀਂ ਕਰ ਸਕਦੇ, ਘੱਟੋ ਘੱਟ ਉਹਨੂੰ ਠੀਕ ਕਹਿਣਾ ਜ਼ਰੂਰੀ ਹੈ। ਸੋ ਸਿੰਗਲਾ ਜੀ ਨਾਲ ਗੱਲਬਾਤ ਕਰਦੇ। ਸਿੰਗਲਾ ਜੀ, ਜਿਵੇਂ ਕਿ ਪਵਨ ਸਿੰਗਲਾ ਜੀ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਕਿ ਜਿਹੜਾ ਬਜਟ ਹੈਗਾ ਉਹ ਮੰਦਰਾਂ 'ਚ ਵੈਸੇ ਇਕੱਠਾ ਹੋ ਰਿਹਾ ਹੈਗਾ, ਬਹੁਤ ਲੋਕੀ ਸ਼ਰਧਾਲੂ ਪਹੁੰਚ ਰਹੇ ਹੈਗੇ ਨੇ। ਜਿਹੜੇ ਸੈਲੀਬ੍ਰਿਟੀ ਨੇ, ਬਾਲੀਵੁੱਡ ਸਟਾਰ ਨੇ, ਉਹਨਾਂ ਨੇ ਵੀ ਕਾਫੀ ਮਾਇਆ ਉੱਥੇ ਭੇਜੀ ਹੈ, ਚਾਹੇ ਅਕਸ਼ੇ ਕੁਮਾਰ ਹੈ, ਚਾਹੇ ਸ਼ਾਹਰੁਖ ਖਾਨ ਹੈਗਾ, ਚਾਹੇ ਕੰਗਣਾ ਕੰਗਣਾ ਰਣਾਵਤ ਹੈ, ਅਮਿਤਾਭ ਬੱਚਨ ਹੈਗਾ, ਅੰਬਾਨੀ ਹੈਗਾ, ਸਭ ਨੇ ਉੱਥੇ ਜਿਹੜਾ ਦਿਲ ਖੋਲ੍ਹ ਕੇ ਰਾਮ ਜੀ ਦੇ ਮੰਦਰ ਵਾਸਤੇ ਪੈਸਾ ਦਿੱਤਾ ਹੈਗਾ। ਉਸ ਪੈਸੇ ਨੂੰ ਕਿਸ ਤਰੀਕੇ ਨਾਲ ਵਰਤਿਆ ਜਾ ਰਿਹਾ, ਕੀ ਕੁਛ ਉੱਥੇ ਹੋਇਆ ਹੈਗਾ, ਜਿਹੜਾ ਕੁਛ ਹੋਇਆ ਹੈਗਾ ਉਹਦੇ 'ਚ ਹੋਰ ਕੀ ਵਾਧਾ ਹੋ ਸਕਦਾ?
ਸਾਡੇ ਸ਼ਿਵ ਸੈਨਾ ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਜੀ, ਜੋ ਸ਼ਿਵ ਸੈਨਾ ਸੁਪਰੀਮੋ ਵੀ ਨੇ, ਉਹਨਾਂ ਦੇ ਬੇਟੇ ਸ਼੍ਰੀਕਾਂਤ ਸ਼ਿੰਦੇ ਕਲਿਆਣ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹ ਵੀ ਖੁਦ ਜਾ ਕੇ ਗਿਆਰਾਂ ਕਰੋੜ ਗਿਆਰਾਂ ਕਰੋੜ ਰੁਪਈਆ ਡੋਨੇਸ਼ਨ ਦੇ ਕੇ ਆਏ ਨੇ। ਪੈਸੇ ਦੀ ਕੋਈ ਕਮੀ ਨਹੀਂ ਹੈ। ਸਨਾਤਨੀਆਂ ਕੋਲ ਇੰਨਾ ਪੈਸਾ ਹੈ ਕਿ ਸਨਾਤਨੀ ਤਾਂ ਪੂਰੀ ਦੁਨੀਆ ਚਲਾਉਂਦੇ ਨੇ। ਪੂਰੀ ਦੁਨੀਆ 'ਚ ਲੰਗਰ ਧਰਮਸ਼ਾਲਾ ਸਨਾਤਨੀਆਂ ਵੱਲੋਂ ਬਣਾਏ ਗਏ ਨੇ। ਉੱਥੇ ਅੱਠ ਸੌ ਕਰੋੜ ਨੌ ਸੌ ਕਰੋੜ ਦਾ ਜਿਹੜਾ ਬਜਟ ਸੀ, ਉਹਨੂੰ ਅਠਾਰਾਂ ਸੌ ਕਰੋੜ ਕਰਤਾ, ਪਰ ਪਤਾ ਲੱਗਿਆ ਵੀ ਛਪੰਜਾ ਸੌ ਕਰੋੜ ਰੁਪਈਆ ਤਾਂ ਇਕੱਠਾ ਹੋ ਚੁੱਕਿਆ। ਹਾਲੇ ਲਗਾਤਾਰ ਕੰਟੀਨਿਊ ਫੰਡ ਆ ਰਿਹਾ, ਵੀ ਫੰਡ ਦੀ ਕੋਈ ਕਮੀ ਨਹੀਂ ਹੈਗੀ। ਉਹ ਅਯੋਧਿਆ ਇੱਕ ਐਸੀ ਇਤਿਹਾਸਕ ਨਗਰੀ ਬਣ ਹੈਗੀ ਸੀਗੀ, ਉਸ ਨੂੰ ਮੋਦੀ ਸਾਹਿਬ ਨੇ ਪ੍ਰੀ ਪਲਾਨ ਇੰਨਾ ਇਤਿਹਾਸਿਕ ਕਰਤਾ ਵੀ ਉੱਥੇ ਤਾਂ ਬਿਜ਼ਨਸ, ਟੂਰਿਜ਼ਮ ਸਭ ਕੁਛ ਇੰਨਾ ਜ਼ਿਆਦਾ ਹੋ ਜਾਏਗਾ ਕਿ ਅਯੋਧਿਆ ਦੀ ਨੁਹਾਰ ਮੋਦੀ ਸਾਹਿਬ ਦੇ ਪ੍ਰਿਆਸ ਦੇ ਨਾਲ, ਜੋਗੀ ਸਾਹਿਬ ਦੇ ਪ੍ਰਿਆਸ ਨਾਲ ਹੁਣ ਬਦਲ ਚੁੱਕੀ ਹੈ। ਔਰ ਮੈਂ ਇਹ ਕਹੂੰਗਾ ਕਿ ਬਾਈ ਜਨਵਰੀ ਨੂੰ ਭਾਰਤ ਦੇ ਵਿੱਚ ਰਾਮ ਰਾਜਿਆ ਦੀ ਸ਼ੁਰੂਆਤ ਹੋ ਚੁੱਕੀ ਹੈ।
ਬਿਲਕੁਲ, ਰਾਮ ਰਾਜੇ ਦੀ ਕਹਿੰਦੇ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਰਾਮ ਜੀ ਆਪਣੇ ਸਿੰਘਾਸਨ 'ਤੇ ਹੁਣ ਵਿਰਾਜਮਾਨ ਹੋ ਗਏ ਨੇ। ਉਸ ਸਿੰਘਾਸਨ 'ਤੇ ਬੈਠ ਕੇ ਉਹਨਾਂ ਨੇ ਪ੍ਰਜਾ ਵਾਸਤੇ ਵੱਡੇ ਵੱਡੇ ਕੰਮ ਕੀਤੇ ਸੀਗੇ, ਤਾਂ ਹੁਣ ਦੁਬਾਰਾ ਉਹ ਕੰਮ ਹੋਣੇ ਸ਼ੁਰੂ ਹੋਣਗੇ, ਐਸੀ ਆਸ ਹੈ। ਜਿਹੜੇ ਕਹਿੰਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਜਾਣਕਾਰੀ ਆਈ ਹੈ ਕਿ ਉਹ ਗਿਆਰਾਂ ਦਿਨ ਚਟਾਈ 'ਤੇ ਸੌਂਦੇ ਰਹੇ ਨੇ, ਇੱਕ ਸੌ ਅੱਠ ਕਲਸ਼ ਦੇ ਨਾਲ ਉਹਨਾਂ ਨੇ ਇਸ਼ਨਾਨ ਕੀਤਾ ਹੈਗਾ। ਅੱਜ ਤੋਂ ਪਹਿਲਾਂ ਕਦੀ ਕਿਸੇ ਪ੍ਰਧਾਨ ਮੰਤਰੀ ਵੱਲੋਂ ਇੱਦਾਂ ਕੁਝ ਹੋਇਆ?
ਨਹੀਂ, ਦੇਖੋ, ਜਿਹੜੀ ਸਨਾਤਨ ਦੀ ਸਾਡੀ ਵਿਧੀ ਹੈ, ਪ੍ਰਾਣ ਪ੍ਰਤਿਸ਼ਠਾ ਦੀ ਜਿਹੜੀ ਵਿਧੀ ਹੈ, ਉਸ ਦੇ ਵਿੱਚ ਜਿਹੜੇ ਸਾਡੇ ਰਾਮਲੀਲਾ ਵੀ ਕਰਦੇ ਆ ਨਾ, ਉਹਨਾਂ ਨੂੰ ਵੀ ਇੱਕੀ ਦਿਨ ਕਹਿੰਦਾ ਭੁੰਜੇ ਬਿਸਤਰ 'ਤੇ ਸੌਣਾ ਪੈਂਦਾ, ਔਰ ਜਿੰਨੇ ਦਿਨ ਰਾਮਲੀਲਾ ਚੱਲਦੀ ਹੈ ਉਸ ਦਿਨ ਉਨੇ ਦਿਨ ਉਹ ਬ੍ਰਹਮਚਾਰਿਆ ਦਾ ਪਾਲਣ ਕਰਦੇ ਨੇ ਅਤੇ ਭੁੰਜੇ ਸੌਂਦੇ ਨੇ। ਉਸੇ ਚੀਜ਼ ਦੀ ਪਾਲਣਾ ਕਰਦੇ ਹੋਏ, ਸਨਾਤਨ ਦੀ ਪਾਲਣਾ ਕਰਦੇ ਹੋਏ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਗਿਆਰਾਂ ਦਿਨ ਚਟਾਈ 'ਤੇ ਸੋਏ ਅਤੇ ਇੱਕ ਸੌ ਅੱਠ ਕਲਸ਼ਾਂ ਦੇ ਨਾਲ ਉਹਨਾਂ ਨੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਪੂਰਾ ਸ਼ੁੱਧ ਕਰਕੇ ਕਿ ਜਾ ਕੇ ਫਿਰ ਉਹ ਪ੍ਰਾਣ ਪ੍ਰਤਿਸ਼ਠਾ ਦਾ ਹਿੱਸਾ ਬਣੇ ਨੇ। ਉਹਦੇ ਲਈ ਉਹ ਵਧਾਈ ਦੇ ਪਾਤਰ ਨੇ।
ਨਹੀਂ, ਮੇਰਾ ਪ੍ਰਸ਼ਨ ਫਿਰ ਦੁਬਾਰਾ ਉਹੀ ਹੈ ਕਿ ਹੁਣ ਤੋਂ ਪਹਿਲਾਂ ਭਾਰਤ ਦੇ ਕਿਸੇ ਪ੍ਰਧਾਨ ਮੰਤਰੀ ਵੱਲੋਂ ਕੋਈ ਇਹੋ ਜਿਹਾ ਕਦਮ ਚੱਕਿਆ ਗਿਆ?
ਦੇਖੋ, ਜਿਹੜਾ ਇਹ ਸਵਾਲ ਹੈ, ਪਹਿਲਾਂ ਕਿਸੇ ਪ੍ਰਧਾਨ ਮੰਤਰੀ ਨੇ ਨਾ ਤਾਂ ਕੋਈ ਪ੍ਰਾਣ ਪ੍ਰਤਿਸ਼ਠਾ ਕਰਾਈ ਹੋਣੀ, ਨਾ ਕਿਸੇ ਨੇ ਰਾਮ ਮੰਦਰ ਬਣਾਉਣ ਦੇ ਬਾਰੇ ਸੋਚਿਆ ਸੀਗਾ, ਕਿਉਂਕਿ ਜ਼ਿਆਦਾ ਰਾਜ ਕਾਂਗਰਸ ਨੇ ਕੀਤਾ। ਕਾਂਗਰਸ ਨੇ ਤਾਂ ਹੁਣ ਵੀ ਉੱਥੇ ਜਾਣ ਤੋਂ ਠੁਕਰਾਤਾ ਕਿ ਅਸੀਂ ਜਾਣਾ ਹੀ ਨਹੀਂ ਹੈਗਾ।
ਤਾਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਆ ਵੀ ਉਹ ਉਸ ਸਨਾਤਨ ਵਿਧੀ ਦਾ ਕਿੱਦਾਂ ਪਾਲਣ ਕਰਨਗੇ? ਇਹ ਮੋਦੀ ਸਾਹਿਬ ਹੀ ਕਰ ਸਕਦੇ ਨੇ। ਮੋਦੀ ਸਾਹਿਬ ਹੀ ਮੰਦਰ ਬਣਾਇਆ ਤਾਂ ਮੋਦੀ ਸਾਹਿਬ ਹੀ ਨੇ ਇਹਦੀ ਪਾਲਣਾ ਕੀਤੀ ਹੈ, ਹੋਰ ਕਿਸੇ ਦਾ ਤਾਂ ਕੋਈ ਮਤਲਬ ਹੀ ਹੈ ਨਹੀਂ ਇਹਦੇ ਨਾਲ।
ਜਿੱਥੇ ਕਾਂਗਰਸ ਵਾਲੇ ਵੱਡੀ ਲੀਡਰਸ਼ਿਪ ਨੂੰ ਠੁਕਰਾ ਰਹੀ ਹੈ, ਉੱਥੇ ਅਸੀਂ ਲੋਕਲ ਪੰਜਾਬ 'ਚ ਦੇਖਿਆ ਜਿਹੜੇ ਕਾਂਗਰਸ ਦੇ ਲੀਡਰ ਦੇ ਇੱਥੇ ਤਾਂ ਉਹ ਸੈਲੀਬ੍ਰੇਟ ਕਰ ਰਹੇ ਸਨ।
ਮੈਂ ਇਹ ਗੱਲ ਬਿਲਕੁਲ ਕਲੀਅਰ ਕਰ ਦਿੰਦਾ ਕਿ ਕਾਂਗਰਸ ਦੇ ਵਿੱਚੋਂ ਜ਼ਰੂਰ ਜਿਹੜਾ ਸਨਾਤਨੀ ਹੈ ਰਹੂਗਾ, ਲੇਕਿਨ ਵੋਟ ਕਾਂਗਰਸ ਨੂੰ ਨਹੀਂ ਅੱਜ ਤੋਂ ਬਾਅਦ ਪਾਊਗਾ, ਵੋਟ ਉਹ ਮੋਦੀ ਸਾਹਿਬ ਨੂੰ ਹੀ ਪਾਊਗਾ।
ਹੋ ਸਕਦਾ ਜੀ ਇਹ ਮੋਦੀ ਸਾਹਿਬ ਦੇ ਸਮਰਥਕ ਹੋਣ, ਪਰ ਇਹਨਾਂ ਦਾ ਕਹਿਣਾ ਹੈ ਕਿ ਹੁਣ ਵੋਟ ਜਿਹੜੀ ਹੈ ਮੋਦੀ ਸਾਹਿਬ ਨੂੰ ਪਊਗੀ। ਇਹ ਕਿੰਨੀ ਕੁ ਸੱਚਾਈ ਹੈਗੀ ਇਹਦੇ ਬਾਰੇ ਤਾਂ ਹੁਣ ਕਹਿ ਨਹੀਂ ਸਕਦੇ ਕਿ, ਪਰ ਸ਼ਰਮਾ ਜੀ, ਤੁਸੀਂ ਕੀ ਕਹੋਗੇ ਕਿ ਪਹਿਲਾ ਪ੍ਰਧਾਨ ਮੰਤਰੀ ਦੇਖਿਆ ਜਿਹਨੇ ਇੰਨੀ ਕਠਿਨ ਤਪੱਸਿਆ ਵੀ ਕੀਤੀ ਹੈਗੀ ਹੈ ਤੇ ਪ੍ਰਾਣ ਪ੍ਰਤਿਸ਼ਠਾ ਜਿਹੜੀ ਪਹਿਲੀ ਵਾਰੀ ਹੋਈ ਹੈਗੀ ਹੈ?
ਇਹ ਜਿਹੜਾ ਹਰੀਸ਼ ਸਿੰਗਲਾ ਜੀ ਨੇ ਕਹੀ ਹੈ, ਇਹ ਕਿਉਂਕਿ ਮੌਕਾ ਹੀ ਮੋਦੀ ਸਾਹਿਬ ਨੂੰ ਮਿਲਿਆ ਹੈਗਾ, ਪਹਿਲੋਂ ਕਿਸੇ ਨੂੰ ਪ੍ਰਾਣ ਪ੍ਰਤਿਸ਼ਠਾ ਦਾ ਕੋਈ ਇਹੋ ਜਿਹਾ ਮੌਕਾ ਨਹੀਂ ਮਿਲਿਆ, ਜਿਹਦੇ ਕਰਕੇ ਆਪਾਂ ਕਿਸੇ ਦਾ ਕੰਪੈਰੀਜ਼ਨ ਨਹੀਂ ਕਰ ਸਕਦੇ ਵੀ ਕੋਈ ਦੂਜਾ ਪ੍ਰਧਾਨ ਮੰਤਰੀ ਕਿਉਂ ਨਹੀਂ ਕਰਕੇ ਗਿਆ। ਪਰ ਗੱਲ ਇਹ ਹੈ ਵੀ ਜਿਹੜਾ ਮੋਦੀ ਸਾਹਿਬ ਕੰਮ ਕਰ ਗਏ ਹੈ ਕੱਲ੍ਹ ਵਾਲਾ, ਉਹਦੇ ਨਾਲ ਲੋਕਾਂ ਦੇ ਵਿਸ਼ਵ ਦੇ ਵਿੱਚ ਇਹ ਚਰਚਾ ਹੈਗੀ ਹੈ ਵੀ ਬਹੁਤ ਵਧੀਆ ਕੰਮ ਮੋਦੀ ਸਾਹਿਬ ਕਰ ਗਏ ਆ। ਮੋਦੀ ਸਾਹਿਬ ਨੇ ਸਨਾਤਨੀਆਂ ਲਈ ਜੋ ਕੰਮ ਕਰਤਾ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਾ ਹੀ ਕੀਤਾ ਅਤੇ ਨਾ ਹੀ ਹੋਣਾ। ਉਹਦੇ ਨਾਲ ਕੱਲ੍ਹ ਗੱਲ ਇਹ ਵੀ ਚਰਚਾ 'ਚ ਰਹੀ ਹੈ ਵੀ ਹੋਰ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਸੀ ਨੁਮਾਇੰਦੇ ਸੀ ਜਾਂ ਲੀਡਰ ਸੀ, ਉਹ ਬੀਜੇਪੀ ਜੁਆਇਨ ਕਰਨ ਨੂੰ ਡੇਢ ਸੌ ਦੇ ਕਰੀਬ ਜਿਹੜੇ ਹੈਗੇ ਆ ਲੀਡਰ ਬੀਜੇਪੀ ਜੁਆਇਨ ਕਰਨ ਨੂੰ ਫਿਰਦੇ ਆ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਕੰਮ ਹੋ ਗਿਆ। ਮੋਦੀ ਸਾਹਿਬ ਦਾ ਜਿਹੜਾ ਗ੍ਰਾਫ ਕੱਲ੍ਹ ਉਹ ਅਸਮਾਨ 'ਤੇ ਪਹੁੰਚ ਗਿਆ।
ਸੋ ਇਸ ਸਾਰੇ ਸਮਾਗਮ ਦੇ ਵਿੱਚ ਕਈ ਤਸਵੀਰਾਂ ਐਸੀਆਂ ਵੀ ਸਾਹਮਣੇ ਆਈਆਂ ਸੀਗੀਆਂ ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੈਗਾ ਘੰਟਾ ਉੱਥੇ ਲੱਗਿਆ ਹੈਗਾ, ਵਿਸ਼ਵ ਦਾ ਸਭ ਤੋਂ ਵੱਡਾ ਜਿਹੜਾ ਦੀਪਕ ਹੈਗਾ ਉਹ ਉੱਥੇ ਜਲਾਇਆ ਗਿਆ, ਵਿਸ਼ਵ ਦੀ ਸਭ ਤੋਂ ਵੱਡੀ ਅਗਰਬੱਤੀ ਜਿਹੜੀ ਹੈਗੀ ਉਹ ਉੱਥੇ ਜਲਾਈ ਗਈ। ਇਹੀ ਇਤਿਹਾਸਿਕ ਚੀਜ਼ਾਂ ਵੀ ਹੋਈਆਂ। ਪਰ ਸਿੰਗਲਾ ਜੀ, ਮੈਂ ਜਦੋਂ ਜਿਹੜੇ ਸਭ ਤੋਂ ਵੱਡਾ ਦੀਪਕ ਜਲਾਇਆ ਗਿਆ ਸੀਗਾ ਉਹਦੀ ਨੈਕਸਟ ਡੇ ਤਸਵੀਰ ਦੇਖੀ ਹੈਗੀ ਹੈ, ਤਾਂ ਉਹ ਕਹਿੰਦੇ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਇੱਕਦਮ ਕਾਫੀ ਅੱਗ ਲੱਗ ਗਈ ਸੀਗੀ, ਸੋ ਵਿੱਚ ਵਿਚਾਲੇ ਰਹਿ ਗਿਆ ਸਾਰਾ ਕੁਛ।
ਨਹੀਂ, ਉਹ ਐਕਚੁਅਲੀ ਅੱਗ ਨਹੀਂ ਲੱਗੀ, ਐਕਚੁਅਲੀ ਲੌ ਹੁੰਦੀ ਹੈ, ਤੁਸੀਂ ਦੇਖਦੇ ਹੁੰਦੇ ਹੋ ਕਈ ਵਾਰ ਲੌ ਹੈ ਨਾ ਜਿਹੜੀ, ਉਹ ਜਿਵੇਂ ਆਪਾਂ ਕਹਿੰਦੇ ਦੀਪਕ ਫੜਫੜਾਉਂਦਾ ਹੈ ਨਾ, ਤਾਂ ਉਸ ਤਰ੍ਹਾਂ ਦਾ ਸੀਗਾ। ਐਕਚੁਅਲੀ ਕਈ ਵਾਰ ਜਿਹੜੇ ਚੈਨਲਸ ਨੇ ਉਹ ਅਲੱਗ-ਅਲੱਗ ਐਂਗਲਸ ਤੋਂ ਦਿਖਾਉਂਦੇ ਨੇ, ਤਾਂ ਉਹ ਉਹ ਮਿਸਕਨਸੈਪਸ਼ਨ ਸੀ, ਇਸ ਤਰ੍ਹਾਂ ਦਾ ਕੁਝ ਨਹੀਂ ਸੀਗਾ। ਸੋ ਬਿਲਕੁਲ ਠੀਕ ਹੈ, ਜਿਹੜਾ ਉਹ ਦੀਪਕ ਹੈ ਉਹਦੇ ਵਿੱਚ ਜੇ ਉਹਨੂੰ ਪੂਰਾ ਭਰ ਕੇ ਉਹਦੇ 'ਚ ਉਹਨੂੰ ਜਲਾਈਏ ਤਾਂ ਉਹ ਘੱਟੋ ਘੱਟ ਉਹਦੀ ਜਿਹੜੀ ਲੌ ਹੈ ਉਹ ਢਾਈ ਮਹੀਨੇ ਲਗਾਤਾਰ ਚੱਲ ਸਕਦਾ। ਜਿਵੇਂ ਅਗਰਬੱਤੀ ਆ, ਉਹ ਲਗਭਗ ਜਿਹੜੀ ਹੁਣ ਚੱਲੂਗੀ ਉਹ ਡੇਢ ਮਹੀਨਾ ਚੱਲੂਗੀ, ਜਿਹੜੀ ਉਹ ਇੱਕ ਸੌ ਅੱਠ ਫੁੱਟ ਲੰਮੀ ਤੁਸੀਂ ਅਗਰਬੱਤੀ ਜ਼ਿਕਰ ਕੀਤਾ। ਸੋ ਬਹੁਤ ਅੱਛਾ, ਬੜਾ ਹੀ ਆਲੀਸ਼ਾਨ ਦੇਖੋ ਇਹ ਕੱਲ੍ਹ ਜਿਹੜੀ ਸਮਾਗਮ ਸੀਗਾ, ਅਤੇ ਇਸ ਤਰ੍ਹਾਂ ਦਾ ਜਿਹੜਾ ਸਮਾਗਮ ਹੈ ਉਹ ਪਹਿਲਾਂ ਕਦੇ ਨਾ ਦੇਖਿਆ ਅਤੇ ਨਾ ਦੇਖਣ ਨੂੰ ਮਤਲਬ ਮਿਲਿਆ, ਕਿਉਂਕਿ ਆਪਾਂ ਐਂ ਵੀ ਕਹਿੰਦੇ ਹਾਂ ਵੀ ਹੋ ਸਕਦਾ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇਗੀਆਂ ਜਿਨ੍ਹਾਂ ਨੇ ਰੂਲ ਕੀਤਾ ਉਹਨਾਂ ਦੀ ਇੱਛਾ ਵੀ ਨਾ ਹੋਵੇ, ਕਿਉਂਕਿ ਜਿਵੇਂ ਕਿ ਜਿਹੜੀ ਰੂਲਿੰਗ ਗਵਰਨਮੈਂਟ ਹੈ ਉਹਦੇ ਜਿਹੜੇ ਨੁਮਾਇੰਦੇ ਨੇ ਉਹ ਦੋਸ਼ ਲਾਉਂਦੇ ਨੇ ਕਿ ਕਾਂਗਰਸ ਪਾਰਟੀ ਦੇ ਜਿਹੜੇ ਕਪਿਲ ਸਿੱਬਲ ਨੇ ਜਾਂ ਹੋਰ ਲੀਡਰ ਸਾਹਿਬਾਨ ਨੇ, ਉਹਨਾਂ ਨੇ ਕਦੇ ਵੀ ਰਾਮ ਪ੍ਰਭੂ ਰਾਮ ਦੀ ਜਿਹੜੀ ਆਹ ਜੋ ਮੰਦਰ ਹੈ ਉਹਦੇ ਅਗੇਂਸਟ ਹੀ ਹਮੇਸ਼ਾ ਕੋਰਟ ਦੇ ਵਿੱਚ ਉਹ ਪ੍ਰੈਜ਼ੈਂਟ ਹੋਏ ਨੇ, ਕਦੇ ਉਸਦੇ ਫੇਵਰ 'ਚ ਨਹੀਂ ਹੋਏ। ਸੋ ਜਿਹੜਾ ਇਹ ਮੌਕਾ ਮਿਲਿਆ ਰੂਲਿੰਗ ਪਾਰਟੀ ਨੂੰ, ਬੀਜੇਪੀ ਨੂੰ ਅਤੇ ਮੋਦੀ ਸਾਹਿਬ ਨੂੰ, ਉਹ ਮਤਲਬ ਇਹ ਪਹਿਲਾਂ ਉਹਨਾਂ ਨੂੰ ਵੀ ਮਿਲ ਸਕਦਾ ਸੀ ਕਾਂਗਰਸ ਨੂੰ, ਪਰ ਉਹ ਕਦੇ ਇਸ ਦੀ ਫੇਵਰ 'ਚ ਨਹੀਂ ਖੜ੍ਹੇ ਹੋਏ।
ਠੀਕ ਹੈ, ਜਰਨਲਿਸਟ ਤੁਹਾਡੇ ਕੋਲੋਂ ਪੁੱਛਾਂਗੇ, ਇਹ ਸਾਰਾ ਜਿਹੜਾ ਮਸਲਾ ਸ਼ੁਰੂ ਹੋਇਆ ਸੀਗਾ, ਇਹਦੇ ਵਿੱਚ ਇੱਕ ਬੜਾ ਵੱਡਾ ਬਲ ਦੇਣ ਦੀ ਕੋਸ਼ਿਸ਼ ਜਦੋਂ ਕੀਤੀ ਗਈ ਸੀਗੀ, ਉਹ ਸੀ ਐਲ ਕੇ ਅਡਵਾਨੀ। ਇਹ ਸਾਰੇ ਪ੍ਰਕਰਨ ਦੇ ਵਿੱਚ ਐਲ ਕੇ ਅਡਵਾਨੀ ਕਿਤੇ ਬਹੁਤਾ ਜ਼ਿਆਦਾ ਨਜ਼ਰ ਨਹੀਂ ਆਈ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਾਂ ਜਿਹੜੇ ਬਜ਼ੁਰਗ ਹੁੰਦੇ ਨੇ ਨਾ, ਉਹ ਬਜ਼ੁਰਗ ਦੀ ਜਗ੍ਹਾ ਹੀ ਰਹਿੰਦੇ ਨੇ, ਠੀਕ ਹੈ। ਆਪਾਂ ਇਹਦੇ ਵਿੱਚ ਇਹ ਨਾ ਸੋਚੀਏ ਵੀ ਕਿਸੇ ਦੀ ਰਿਸਪੈਕਟ ਘੱਟ ਹੈ। ਅਡਵਾਨੀ ਜੀ ਦੀ ਵੀ ਅੱਜ ਅੱਜ ਵੀ ਉਹੀ ਰਿਸਪੈਕਟ ਹੈ, ਵਾਜਪਾਈ, ਅਟਲ ਬਿਹਾਰੀ ਜੀ ਦੀ, ਉਹਨਾਂ ਦੀ ਵੀ ਉਹੀ ਰਿਸਪੈਕਟ। ਚਲੋ ਚਲੇ ਗਏ, ਫਿਰ ਵੀ ਉਹਨਾਂ ਨੂੰ ਉਸੇ ਜਗ੍ਹਾ 'ਤੇ ਰੱਖਿਆ ਜਾਂਦਾ। ਪਰ ਕਿਤੇ ਨਾ ਕਿਤੇ ਜਿਹੜੀ ਹੁਣ ਕਈ ਵਾਰ ਸਰੀਰ ਹੈ ਜਿਹੜਾ ਉਹ ਉਸ ਤਰ੍ਹਾਂ ਐਕਟਿਵ ਨਹੀਂ ਹੁੰਦਾ, ਅਤੇ ਜਿਹੜਾ ਬੰਦਾ ਜਿਸ ਟਾਈਮ ਹੁਣ ਆਪਾਂ ਵੀ ਸਾਰੇ ਪੇਰੈਂਟਸ ਵਾਲੇ ਹਾਂ, ਸਾਡੀ ਵੀ ਸਭ ਦੇ ਮਾਂ ਬਾਪ ਨੇ, ਤਾਂ ਜੋ ਕੰਮ ਹੁਣ ਮੰਨ ਲਓ ਅਸੀਂ ਕਰ ਸਕਦੇ ਹਾਂ, ਅਤੇ ਮੰਨ ਲਓ ਕਿਤੇ ਨਾ ਕਿਤੇ ਜੇ ਸਾਡੇ ਪੇਰੈਂਟਸ ਨੂੰ ਮਤਲਬ ਉਹਨਾਂ ਦੀ ਉਹਨਾਂ ਦੀ ਮਰਜ਼ੀ ਦੇ ਨਾਲ ਉਹ ਕਿਤੇ ਨਹੀਂ ਇਨਵੋਲਵ ਹੋ ਸਕਦੇ, ਤਾਂ ਆਪਾਂ ਇਹਦਾ ਮਤਲਬ ਇਹ ਨਾ ਸੋਚੀਏ ਕਿ ਅਸੀਂ ਉਹਨਾਂ ਨੂੰ ਇਗਨੋਰ ਕਰ ਰਹੇ ਹਾਂ। ਉਹ ਉੱਥੇ ਸਾਕਸ਼ਾਤ ਨੇ। ਅਡਵਾਨੀ ਜੀ ਦਾ ਵੀ ਉਹੀ ਰੋਲ ਹੈ, ਅਡਵਾਨੀ ਜੀ ਦਾ ਵੀ ਉਹੀ ਹੈ ਨਾ ਰਿਸਪੈਕਟ ਹੈ।
ਸੋ ਸਿੰਗਲਾ ਜੀ ਨਾਲ ਗੱਲਬਾਤ ਕਰ ਰਹੇ ਸੀ ਐਲ ਕੇ ਅਡਵਾਨੀ ਜੀ ਬਾਰੇ। ਤਾਂ ਸਿੰਗਲਾ ਜੀ, ਤੁਸੀਂ ਕਹਿ ਰਹੇ ਕਿ ਰਿਸਪੈਕਟ ਨਹੀਂ ਘਟਦੀ ਹੈਗੀ, ਬਜ਼ੁਰਗ ਹੈਗੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦਾ ਨਾਮ ਵੀ ਬੋਲਣਾ ਜਾਂ ਜ਼ਿਕਰ ਕਰਨਾ ਉਹ ਵੀ ਘੱਟ ਦਿਖਿਆ।
ਦੇਖੋ, ਜਿਹੜਾ ਬੰਦਾ ਡਾਈਸ ਚਲਾ ਰਿਹਾ ਹੁੰਦਾ ਨਾ ਮੰਦਿਰ ਦੇ ਵਿੱਚ, ਤਾਂ ਇਹ ਉਸ ਦੀ ਰਿਸਪੋਂਸੀਬਿਲਟੀ ਹੈ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਈ ਵਾਰ ਜਦੋਂ ਐਡਾ ਹਜੂਮ ਹੁੰਦਾ, ਹੁਣ ਨਾਮ ਜਿਹੜਾ ਹੈਗਾ ਉਹ 'ਤੇ ਸੱਤ ਹਜ਼ਾਰ ਵੀ ਵੀ ਆਈ ਪੀ ਸੀਗੇ, ਤੁਹਾਨੂੰ ਪਤਾ, ਤਾਂ ਕਿਸ ਕਿਸ ਦਾ ਨਾਮ ਲਿਆ ਜਾਵੇ। ਸੋ ਜਿਹੜੇ ਮੇਨ ਉੱਥੇ ਪੰਜ ਜਣੇ ਡਾਈਸ 'ਤੇ ਬੈਠੇ ਸੀ, ਮੈਨੂੰ ਲੱਗਦਾ ਵੀ ਉੱਥੇ ਜਿਹੜਾ ਡਾਈਸ ਚਲਾ ਰਹੇ ਸੀਗੇ ਉਹਨਾਂ ਤੋਂ ਜਿਹੜੀ ਉੱਥੇ ਦੀ ਗਵਰਨਰ ਹੈ ਮੈਡਮ ਉੱਥੇ ਬੈਠੇ ਸੀਗੇ ਆਨੰਦੀ ਬੈਨ, ਉਹਨਾਂ ਦਾ ਨਾਮ ਵੀ ਮਿਸ ਹੋ ਗਿਆ। ਸੋ ਯੋਗੀ ਜੀ ਨੇ ਮੈਡਮ ਦਾ ਨਾਮ ਲਿਆ, ਆਨੰਦੀ ਬੈਨ ਦਾ, ਜਿਹੜੇ ਗਵਰਨਰ ਨੇ। ਸੋ ਕਿਤੇ ਨਾ ਕਿਤੇ ਕਈ ਵਾਰ ਜਦੋਂ ਇੰਨਾ, ਦੇਖੋ ਇਹ ਬਹੁਤ ਵੱਡਾ ਵਰਲਡ ਦਾ ਮਤਲਬ ਦੇਖਣ ਜਾ ਦੇਖਿਆ ਜਾ ਗਿਆ ਕਿ ਸਾਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਇਕੱਲੇ ਪ੍ਰੋਗਰਾਮ।
ਸਿੰਗਲਾ ਜੀ ਜਰਨਲਿਸਟ ਨਹੀਂ, ਤੁਸੀਂ ਬੀਜੇਪੀ ਦੇ ਸਪੋਕਸਮੈਨ ਬਣ ਜਾਓ ਮੈਨੂੰ ਲੱਗਦਾ।
ਨਹੀਂ, ਗੱਲ ਸਪੋਕਸਮੈਨ ਦੀ ਨਹੀਂ ਹੋ ਰਹੀ, ਗੱਲ ਇਹ ਵੀ ਜਸਟੀਫਾਈ ਕਰਨ ਦੀ ਵੀ ਜਿਹੜੀ ਚੀਜ਼ ਜਿੱਥੇ ਜਸਟੀਫਾਈਡ ਹੈ। ਮਤਲਬ ਆਪਾਂ ਜੇ ਦੇਖੋ ਕਦੋਂ ਜੇ ਆਪਾਂ ਕਿਸੇ ਵੀ ਚੀਜ਼ 'ਚ ਕੋਈ ਮੀਨ ਮੇਕ ਕੱਢਣਾ, ਠੀਕ ਹੈ, ਤਾਂ ਆਪਾਂ ਨੈਗੇਟਿਵ ਤਾਂ ਜਿੰਨਾ ਮਰਜ਼ੀ ਕੱਢ ਲਓ। ਹੁਣ ਮੈਂ ਚਾਹੇ ਤੁਹਾਡੇ 'ਚ ਕਹਾਂ ਵੀ ਹਾਂ ਜੀ ਤੁਹਾਡੇ 'ਚ ਇਹ ਚੰਗਾ ਨਹੀਂ ਲੱਗ ਰਿਹਾ, ਤੁਹਾਡੇ 'ਚ ਇਹ ਚੰਗਾ ਨਹੀਂ ਲੱਗ ਰਿਹਾ, ਜਦੋਂ ਆਪਾਂ ਅੱਛਾਈ ਦੇਖਾਂਗੇ ਤਾਂ ਉਹਦੀ ਅੱਛਾਈ ਦੇਖੀ ਜਾਂਦੀ ਹੈ। ਸੋ ਅੱਜ ਮੈਂ ਤਾਂ ਮੈਂ ਮੇਰੀ ਜਦੋਂ ਵਾਕ ਸ਼ੁਰੂ ਹੋਇਆ ਸੀ, ਤੁਹਾਡਾ ਪਹਿਲਾ ਕੁਐਸਚਨ ਸੀਗਾ, ਮੈਂ ਤੁਹਾਨੂੰ ਇਹ ਗੱਲ ਕਹੀ ਸੀ ਜਦੋਂ ਜਿਹੜੀ ਚੀਜ਼ ਦੀ ਅੱਛਾਈ ਹੈ ਤਾਂ ਅੱਛਾਈਆਂ ਨੂੰ ਅੱਛਾਈ ਵੇਲੇ ਦੇਖੋ, ਬੁਰਾਈਆਂ ਨੂੰ ਬੁਰਾਈ ਵੇਲੇ ਦੇਖੋ, ਠੀਕ ਹੈ। ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਹੈ ਜਾਂ ਟੀ ਐਮ ਸੀ ਹੈ ਜਾਂ ਕੀ ਨਾਮ ਹੈ ਤੁਹਾਡੀ ਸ਼ਿਵ ਸੈਨਾ ਹੈ, ਇਹ ਜਿਹੜੀ ਬਾਲ ਠਾਕਰੇ ਗਰੁੱਪ ਦੀ ਹੈ ਜਾਂ ਅਖਿਲੇਸ਼ ਯਾਦਵ ਜੀ ਜੀ ਦੀ ਐਸ ਪੀ ਹੈ, ਇਹ ਕਹਿੰਦੇ ਨੇ ਵੀ ਹਾਂ ਜਿਹੜੀ ਬੀਜੇਪੀ ਆ ਉਹ ਆਪਣੇ ਜਿਹੜੇ ਬੰਦੇ ਨੇ ਜਾਂ ਆਪਣੇ ਜਿਹੜੇ ਇਹਨਾਂ ਦੇ ਲੀਡਰ ਨੇ ਉਹਨਾਂ 'ਤੇ ਕਾਰਵਾਈ ਨਹੀਂ ਕਰਦੀ। ਜਦੋਂ ਤਾਂ ਉਹ ਇੱਧਰ ਆ ਜਾਂਦੇ ਨੇਗੇ ਸਾਡੇ 'ਚ, ਇਹਨਾਂ ਦੇ ਬੀਜੇਪੀ 'ਚ ਆ ਜਾਂਦੇ ਨੇ, ਉਦੋਂ ਤਾਂ ਉਹ ਠੀਕ ਹੋ ਜਾਂਦੇ ਨੇ। ਉਸ ਤੋਂ ਪਹਿਲਾਂ ਉਹ ਮਤਲਬ ਜਦੋਂ ਉਹਦੇ ਐਂਟੀ ਪਾਰਟੀ 'ਚ ਹੁੰਦੇ ਨੇ ਤਾਂ ਉਹਨਾਂ ਦੇ ਉੱਪਰ ਈ ਡੀ ਅਤੇ ਸੀ ਬੀ ਆਈ ਦੀ ਕਾਰਵਾਈ ਹੁੰਦੀ ਹੈ, ਠੀਕ ਹੈ। ਮੈਂ ਸਮਝਦਾ
ਬਿਲਕੁਲ ਜਿਹੜੇ ਲੀਡਰ ਨੇ ਬਿਲਕੁਲ ਜਿਹੜੇ ਲੀਡਰ ਨੇ ਉਹਨਾਂ ਨੂੰ ਆਟੇ ਦੀ ਚਿੜੀ ਬਣਾਇਆ ਹੋਇਆ, ਜਦੋਂ ਜੀ ਚਾਹੁੰਦਾ ਉਡਾ ਦਿੰਦੇ ਆ, ਜੋ ਜੀ ਚਾਹੁੰਦਾ ਗਰਦਨ ਮੋੜ ਦਿੰਦੇ ਨੇ, ਇਹੀ ਜਿਹਾ ਕੁਛ ਚੱਲਦਾ ਈਡੀ ਦੇ ਨਾਮ ਦੇ ਉੱਪਰ। ਪਰ ਇਸੇ ਉੱਪਰ ਗੱਲਬਾਤ ਕਰਦੀ ਆਪਾਂ ਸਿੰਗਲਾ ਜੀ ਨਾਲ। ਹਰੀਸ਼ ਸਿੰਗਲਾ ਜੀ, ਇਹਨਾਂ ਦੀ ਤਾਂ ਆਪਣੀ ਰਾਏ ਸੀਗੀ, ਪਰ ਮੈਂ ਤੁਹਾਡੇ ਕੋਲੋਂ ਪੁੱਛੂੰਗਾ ਐਲ ਕੇ ਅਡਵਾਨੀ ਦੀ ਜਿਹੜੀ ਰਥ ਯਾਤਰਾ ਸੀਗੀ ਉਹਦਾ ਪ੍ਰਭਾਵ ਵੀ ਇੱਥੇ ਕੰਮ ਕੀਤਾ?
ਐਲ ਕੇ ਅਡਵਾਨੀ ਜੀ ਦੁਆਰਾ ਹੀ ਇਸ ਅੰਦੋਲਨ ਨੂੰ ਸ਼ੁਰੂ ਕੀਤਾ ਗਿਆ ਸੀਗਾ। ਮੈਂ ਇਹ ਕਹੂੰਗਾ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਡਵਾਨੀ ਦਾ ਬੱਚਾ ਬਣ ਕੇ ਹੀ ਉੱਥੇ ਗਏ ਨੇ। ਜਦੋਂ ਮਾਂ ਪਿਓ ਕਿਤੇ ਨਾ ਜਾ ਸਕਣ ਤਾਂ ਆਪਣਾ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਹਾਂ ਕਿ ਅਡਵਾਨੀ ਸਾਹਿਬ ਦੇ ਆਦੇਸ਼ ਦੇ ਉੱਪਰ, ਅਡਵਾਨੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਹੀ ਮੋਦੀ ਸਾਹਿਬ ਅਡਵਾਨੀ।
ਤੁਸੀਂ ਕਿ ਬੱਚਾ ਬਣ ਕੇ ਜਾਂਦੇ ਹੈਗੇ ਨੇ, ਲੇਕਿਨ ਉਸ ਬੱਚੇ ਨੂੰ ਆਪਣੇ ਪਿਓ ਨੂੰ ਵੀ ਯਾਦ ਰੱਖਣਾ ਚਾਹੀਦਾ ਹੈਗਾ। ਜਿਹੜੇ ਉੱਥੇ ਬੋਲ ਰਹੇ ਸੀਗੇ ਮੌਕੇ ਦੇ ਉੱਪਰ, ਉਹਨਾਂ ਦਾ ਸਨਮਾਨ ਦੇਣਾ ਚਾਹੀਦਾ ਸੀ, ਘੱਟੋ ਘੱਟ ਉਹਨਾਂ ਦਾ ਨਾਮ ਉਹਨਾਂ ਦੇ ਸਿੰਘਾਸਨ ਅਲੱਗ ਤੋਂ ਰੱਖਿਆ ਜਾਣਾ ਚਾਹੀਦਾ ਸੀਗਾ।
ਜਦੋਂ ਬੇਟੇ ਦਾ ਨਾਮ ਆ ਜਾਵੇ ਤਾਂ ਬਾਪ ਦਾ ਆਟੋਮੈਟਿਕ ਹੀ ਆ ਜਾਂਦਾ, ਕਿਉਂਕਿ ਬੇਟੇ ਦੇ ਦਿਲ ਦੇ ਵਿੱਚ ਬਾਪ ਦਾ ਨਾਮ ਲਿਖਿਆ ਹੁੰਦਾ, ਉਹ ਬੋਲਣ ਦੇ ਨਾਲ ਜ਼ਿਆਦਾ ਨਹੀਂ ਹੁੰਦਾ ਕਹਿੰਦਾ। ਇਸ ਲਈ ਮੈਂ ਨਹੀਂ ਸਮਝਦਾ ਕਿ ਅਡਵਾਨੀ ਸਾਹਿਬ ਨੂੰ ਕਿਸੇ ਨੇ ਇਗਨੋਰ ਕੀਤਾ ਜਾਂ ਨਜ਼ਰਅੰਦਾਜ਼ ਕੀਤਾ। ਇਸ ਚੀਜ਼ ਨੂੰ ਤੁਲ ਦੇਣਾ ਵੀ ਗਲਤ ਹੈ, ਕਿਉਂਕਿ ਮੋਦੀ ਸਾਹਿਬ ਅਡਵਾਨੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ, ਉਹਨਾਂ ਦੇ ਆਦੇਸ਼ਾਂ ਦੇ ਉੱਪਰ ਹੀ ਕੰਮ ਕਰ ਰਹੇ ਨੇ।
ਸੋ ਇਸ ਵੇਲੇ ਸਾਰੇ ਹੀ ਰਾਮ ਦੇ ਰੰਗ ਵਿੱਚ ਰੰਗੇ ਹੋਏ ਨੇ। ਹੁਣ ਕਿਸੇ ਦੀ ਹੋਰ ਗੱਲ ਸੁਣਨੀ ਨਹੀਂ ਹੈਗੀ, ਚਾਹੇ ਮੈਂ ਕੁਝ ਵੀ ਕਹੀ ਜਾਵਾਂ, ਪਰ ਇਹਨਾਂ ਨੂੰ ਹੁਣ ਮੋਦੀ ਜੀ ਵਧੀਆ ਲੱਗ ਰਹੇ ਨੇ ਕਿਉਂਕਿ ਮੋਦੀ ਜੀ ਨੇ ਕੰਮ ਬਹੁਤ ਵਧੀਆ ਕੀਤਾ ਹੈਗਾ। ਸ਼ਰਮਾ ਜੀ, ਤੁਸੀਂ ਇਸ ਮਾਮਲੇ 'ਚ ਕੀ ਕਹੋਗੇ ਵੀ ਇਹ ਜਿਹੜਾ ਸਾਰਾ ਸੰਘਰਸ਼ ਸੀਗਾ ਅਡਵਾਨੀ ਸਾਹਿਬ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਤੇ ਮੇਰਾ ਪ੍ਰਸ਼ਨ ਉਹੀ ਹੈ ਕਿ ਅਡਵਾਨੀ ਜੀ ਬਹੁਤ ਘੱਟ ਦਿਖੇ ਨੇ?
ਨਹੀਂ, ਅਡਵਾਨੀ ਜੀ ਦੀ ਕੁਛ ਏਜ ਫੈਕਟਰ ਵੀ ਹੈਗਾ, ਠੀਕ ਹੈ ਨਾ। ਕੁਛ ਜਿਹੜਾ ਜਦੋਂ ਅਡਵਾਨੀ ਜੀ ਨੇ ਪ੍ਰਾਈਮ ਮਿਨਿਸਟਰ ਨੂੰ ਅੱਗੇ ਲਾਤਾ ਵੀ ਇਸ ਕੰਮ ਲਈ ਪ੍ਰਾਈਮ ਮਿਨਿਸਟਰ ਜੀ ਕਰ ਰਹੇ ਆ, ਵਧੀਆ ਕੰਮ ਕਰ ਰਹੇ ਆ, ਜੇ ਉਹਦੇ 'ਚ ਕੋਈ ਕਮੀ ਪੇਸ਼ੀ ਲੱਗਦੀ ਹੋ ਸਕਦਾ ਅਡਵਾਨੀ ਜੀ ਫਿਰ ਅੱਗੇ ਆਉਂਦੇ, ਪਰ ਕੰਮ ਬਹੁਤ ਵਧੀਆ ਢੰਗ ਨਾਲ ਹੋ ਰਿਹਾ ਸੀਗਾ, ਮੋਦੀ ਜੀ ਵਧੀਆ ਕੰਮ ਕਰ ਰਹੇ ਸੀ। ਫਿਰ ਜਿੰਨਾ ਵੀ ਹਿੰਦੂ ਸਮਾਜ ਸੀਗਾ, ਜਦੋਂ ਇਹ ਕੋਰਟ ਦੇ ਵਿੱਚ ਫੈਸਲਾ ਆਇਆ ਵੀ ਇੱਥੇ ਰਾਮ ਮੰਦਰ ਬਣੂਗਾ, ਕਿਉਂਕਿ ਹਿੰਦੂ ਸਮਾਜ ਹੀ ਇੰਨਾ ਇਕੱਠਾ ਹੋ ਗਿਆ, ਫੰਡ ਇਕੱਠੇ ਹੋਣ ਲੱਗ ਗਏ, ਬੜੀ ਸਪੀਡ ਨਾਲ ਕੰਮ ਹੋਣ ਲੱਗ ਗਿਆ, ਸਮਝੇ ਨਾ। ਉੱਥੇ ਮੇਰਾ ਖਿਆਲ ਆ ਵੀ ਅਡਵਾਨੀ ਜੀ ਨੂੰ ਇਹ ਪਤਾ ਲੱਗ ਗਿਆ ਸੀ ਬੜਾ ਵਧੀਆ ਜੋ ਮੈਂ ਕੰਮ ਸ਼ੁਰੂ ਕੀਤਾ ਸੀ ਉਹ ਬਹੁਤ ਸੁਚੱਜੇ ਢੰਗ ਨਾਲ ਹੋ ਰਿਹਾ, ਵੀ ਮੇਰੀ ਹੁਣ ਕੋਈ ਅੱਗੇ ਲੱਗਣਾ ਜਾਂ ਨਾ ਲੱਗਣਾ ਉਹ ਕੋਈ ਮਾਇਨੇ ਨਹੀਂ ਰੱਖਦਾ।
ਇੱਕ ਪ੍ਰਸ਼ਨ ਹੁਣ ਜਾਂਦੇ ਹੋਏ ਸਾਰਿਆਂ ਨਾਲ ਗੱਲ ਕਰਾਂਗਾ ਵੀ ਜਦੋਂ ਸ਼੍ਰੀ ਰਾਮ ਲੱਲਾ ਦੀ ਮੂਰਤੀ ਦੇ ਪਹਿਲੇ ਦਰਸ਼ਨ ਹੋਏ ਨੇ ਤਾਂ ਉਸ ਵੇਲੇ ਜਿਹੜੇ ਜਿਹੜੇ ਬੰਦੇ ਨੇ ਐਲ ਸੀ ਡੀ 'ਤੇ ਉਹ ਦਰਸ਼ਨ ਕੀਤੇ ਨੇ, ਹਰੇਕ ਬੰਦੇ ਦੀ ਅੱਖ ਵਿੱਚ ਖੁਸ਼ੀ ਦੇ ਹੰਝੂ ਸੀਗੇ। ਤੁਹਾਡੇ ਵੀ ਆਏ?
ਬਿਲਕੁਲ ਬਿਲਕੁਲ, ਮੈਂ ਅੱਜ ਤੱਕ ਜ਼ਿੰਦਗੀ 'ਚ ਨਹੀਂ ਕਦੇ ਅੱਖਾਂ ਭਰੀਆਂ, ਅਤੇ ਕੱਲ੍ਹ ਮੈਂ ਵੀ ਇਹ ਜਦੋਂ ਦੇਖਿਆ ਪਹਿਲਾਂ, ਜਦੋਂ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ 'ਚ ਪਹਿਲੀ ਦਰਸ਼ਨ ਕਰਾਏ ਗਏ, ਮੇਰੀਆਂ ਅੱਖਾਂ 'ਚੋਂ ਵੀ ਪਾਣੀ ਆ ਗਿਆ ਸੀਗਾ।
ਮੈਂ ਤੁਹਾਡੀ ਗੱਲ ਸੁਣੀ ਸੀ ਕੱਲ੍ਹ, ਮੈਂ ਵੀ ਉੱਥੇ ਸੀਗਾ, ਮੈਨੂੰ ਲੱਗਾ ਕਿ ਸ਼ਾਇਦ ਮੇਰੇ ਅੱਖ 'ਚ ਹੀ ਪਾਣੀ ਆ ਰਿਹਾ, ਪਰ ਤੁਹਾਡੀ ਗੱਲ ਵੀ ਸੁਣੀ।
ਨਹੀਂ ਨਹੀਂ, ਮੈਂ ਉੱਥੇ ਐਲ ਸੀ ਡੀ ਦੇ ਉੱਤੇ ਤਕਰੀਬਨ ਪੰਦਰਾਂ ਕੁ ਜਣੇ ਬੰਦੇ ਦੇਖ ਰਹੇ ਸੀਗੇ, ਮੈਂ ਪੰਦਰਾਂ ਦੇ ਪੰਦਰਾਂ ਨੋਟ ਕੀਤੇ, ਨੋਟਸ ਕੀਤੇ ਵੀ ਸਾਰਿਆਂ ਦੇ ਅੱਖਾਂ 'ਚ ਹੀ ਪਾਣੀ ਆ ਗਿਆ। ਬਹੁਤ ਵੱਡਾ ਪ੍ਰੋਗਰਾਮ ਸੀਗਾ ਜੋ ਸਾਢੇ ਪੰਜ ਸੌ ਸਾਲ ਬਾਅਦ ਸਿਰੇ ਚੜ੍ਹਿਆ ਸੀਗਾ। ਹਰੇਕ ਜਿਹੜਾ ਸਨਾਤਨੀ ਸੀਗਾ ਉਹਦੀਆਂ ਅੱਖਾਂ ਭਰੀਆਂ ਆਈਆਂ ਸੀ।
ਬਿਲਕੁਲ, ਆਖਿਰਕਾਰ ਪੰਜ ਸਾਢੇ ਪੰਜ ਸਾਲ ਸੌ ਸਾਲ ਬਾਅਦ ਰਾਮ ਜੀ ਆਪਣੇ ਸਿੰਘਾਸਨ 'ਤੇ ਵਿਰਾਜਮਾਨ ਹੋਏ ਸੀਗੇ ਤੇ ਉਹ ਜਿਹੜਾ ਚਿਹਰਾ ਜੋ ਚਿਹਰਾ ਦਿਖਾਇਆ ਗਿਆ ਸੀਗਾ ਉਸ ਮੂਰਤੀ ਦੇ ਵਿੱਚ ਜੋ ਹੁਣ ਵਿਰਾਜਮਾਨ ਹੈ, ਉਹਨੂੰ ਵੇਖ ਕੇ ਮਨ ਭਾਵੁਕ ਹੋਣਾ ਬਿਲਕੁਲ ਬਣਦਾ ਸੀ। ਜਿੰਨੇ ਲੋਕ ਸੀਗੇ ਮੈਂ ਸਭ ਨੂੰ ਦੇਖਿਆ, ਹਰੇਕ ਦੀ ਹੰਝੂ ਦੇ ਨਾਲ ਅੱਖ ਭਰੀ ਹੋਈ ਸੀਗੀ। ਸਿੰਗਲਾ ਜੀ, ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ?
ਦੇਖੋ, ਜੋ ਮੂਰਤੀ ਉੱਥੇ ਸਥਾਪਿਤ ਕੀਤੀ ਗਈ ਹੈ ਉਹ ਬਾਲ ਰੂਪ ਦੇ ਵਿੱਚ ਹੈ। ਉਸ ਦਾ ਜਿਹੜਾ ਰੂਪ ਹੈ ਉਹ ਬਾਲ ਰੂਪ ਹੈ, ਕਿਉਂਕਿ ਉਸ ਨੂੰ ਅਯੋਧਿਆ ਜਨਮ ਸਥਲੀ ਗਿਣਿਆ ਜਾਂਦਾ ਭਗਵਾਨ ਦੀ, ਤਾਂ ਉਸ ਨੂੰ ਜਨਮ ਦਾ ਰੂਪ ਹੀ ਦੇ ਕੇ ਉੱਥੇ ਲਗਾਇਆ ਗਿਆ। ਜਦੋਂ ਸਾਡੇ ਘਰ 'ਚ ਵਿਆਹ ਆਉਂਦਾ ਬੜੀ ਖੁਸ਼ੀ ਹੁੰਦੀ ਹੈ, ਲੇਕਿਨ ਜਦੋਂ ਅਸੀਂ ਕੁੜੀ ਤੋਰਦੇ ਹਾਂ ਉਸ ਟਾਈਮ ਹਰੇਕ ਦੀ ਅੱਖ ਦੇ ਵਿੱਚ ਆਂਸੂ ਹੁੰਦੇ ਨੇ ਕਿ ਪੰਜ ਸੌ ਪੰਜਾਹ ਸਾਲ ਦੇ ਲੰਬੇ ਸੰਘਰਸ਼ ਬਾਅਦ, ਬਹੁਤ ਵੱਡੇ ਬਲੀਦਾਨ ਤੋਂ ਬਾਅਦ, ਬਹੁਤ ਕੁਰਬਾਨੀਆਂ ਦੇਣ ਤੋਂ ਬਾਅਦ ਕੱਲ੍ਹ ਉਹ ਪਲ ਦੇ ਅਸੀਂ ਗਵਾਹ ਬਣੇ। ਉਹ ਖੁਸ਼ੀ ਦੇ ਆਂਸੂ ਸਾਡੀਆਂ ਅੱਖਾਂ ਦੇ ਵਿੱਚ ਤਾਂ ਸੀ, ਸਾਡਾ ਮਨ ਅੱਖਾਂ ਤਾਂ ਭਰੀਆਂ ਸੀਗੀਆਂ ਕਿ ਅਸੀਂ ਉਸ ਇਤਿਹਾਸਕ ਪਲ ਦੇ ਗਵਾਹ ਬਣ ਰਹੇ ਸੀਗੇ। ਅਸੀਂ ਖੁਸ਼ ਨਸੀਬ ਸੀਗੇ ਕਿ ਸਾਨੂੰ ਉਹ ਪਲ ਦੇਖਣ ਜਿਹੜੀਆਂ ਸਾਡੀਆਂ ਅੱਠ ਪੀੜ੍ਹੀਆਂ ਨਹੀਂ ਦੇਖ ਸਕੀਆਂ, ਉਸ ਪਲ ਨੂੰ ਅਸੀਂ ਦੇਖ ਪਾ ਰਹੇ ਸੀ। ਇਸ ਲਈ ਸਭ ਦੀ ਅੱਖਾਂ ਦੇ ਵਿੱਚ ਹੰਝੂ ਸੀਗੇ।
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਮੂਰਤੀ ਬਣੀ ਹੈਗੀ ਹੈ, ਇਹ ਸਾਰੀ ਮੂਰਤੀ ਉਸ ਪਵਿੱਤਰ ਪੱਥਰ ਦੀ ਹੈਗੀ ਹੈ ਜਿਹਨੂੰ ਸ਼ਾਲੀਮਾਰ ਦੇ ਨਾਮ ਨਾਲ ਜਾਣਿਆ ਜਾਂਦਾ। ਸ਼ਾਲੀਮਾਰ ਨੂੰ ਸ਼ਾਲੇਗ੍ਰਾਮ ਸੋਰੀ ਸ਼ਾਲੇਗ੍ਰਾਮ ਪੱਥਰ ਨਾਲ ਬਣਾਇਆ ਗਿਆ, ਜਿਹਨੂੰ ਮੰਦਰਾਂ ਵਿੱਚ ਵੈਸੇ ਹੀ ਪੂਜਿਆ ਜਾਂਦਾ ਹੈਗਾ, ਕਿਉਂਕਿ ਇੱਕ ਨਦੀ ਦੇ ਵਿੱਚ ਜਿਹੜਾ ਸ਼ਾਲੇਗ੍ਰਾਮ ਆਉਂਦਾ ਹੈਗਾ, ਉਸ ਪੱਥਰ ਦੀ ਇਹ ਮੂਰਤੀ ਬਣੀ ਹੈਗੀ ਹੈ। ਇਸ ਮੂਰਤੀ ਦੇ ਜਿਹੜੇ ਫੀਚਰਸ ਹੈਗੇ ਨੇ, ਵੇਖ ਕੇ ਇੰਝ ਲੱਗਦਾ ਕਿ ਹੂਬਹੂ ਜੇ ਕਿ ਉਹਨਾਂ ਗੱਲ ਕਰਨੀ ਚਾਹੀਦੀ ਤਾਂ ਗੱਲ ਕਰੇਗੀ। ਉਹਦੇ ਅੱਖਾਂ, ਉਹਦੇ ਫੀਚਰਸ ਸਭ ਕੁਝ ਹੂਬਹੂ ਇਸ ਤਰ੍ਹਾਂ ਬਣਿਆ ਜਿਵੇਂ ਕਿ ਇੱਕ ਛੋਟਾ ਬੱਚਾ ਹੋਵੇ ਦਸ ਤੋਂ ਗਿਆਰਾਂ ਸਾਲ ਦਾ। ਇਹੀ ਜਿਹੇ ਫੀਚਰ ਨੇ ਦੇਖ ਕੇ ਲੱਗਦਾ ਕਿ ਖੁਦ ਰਾਮ ਜੀ ਗੱਲ ਕਰਨਗੇ। ਸਿੰਗਲਾ ਜੀ, ਤੁਸੀਂ ਵੀ ਮੂਰਤੀ ਦੇ ਦਰਸ਼ਨ ਕੀਤੇ ਹੋਣੇ, ਤੁਹਾਡੇ ਆਪਣੇ ਅਨੁਭਵ ਕੀ ਨੇ?
ਮੂਰਤੀ ਦੇ ਦਰਸ਼ਨ ਤਾਂ ਉੱਥੇ ਜਿੰਨੇ ਵੀ ਦੇਖੋ ਪੱਤਰਕਾਰ ਜਿਹੜੇ ਉੱਥੇ ਪ੍ਰੈਜ਼ੈਂਟ ਸੀਗੇ ਅਯੋਧਿਆ ਦੇ ਵਿੱਚ, ਉਹਨਾਂ ਦਾ ਇੱਕ ਅਲੱਗ ਸਰਕਾਰ ਵੱਲੋਂ ਉਹਨਾਂ ਨੇ ਇੱਕ ਉਹਨਾਂ ਦੀ ਅਲੱਗ ਵਿਵਸਥਾ ਕੀਤੀ ਸੀਗੀ, ਚਾਹੇ ਉਹ YouTube channels ਨੇ, ਚਾਹੇ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਪ੍ਰਿੰਟ ਮੀਡੀਆ ਨੇ। ਤਾਂ ਉਹ ਵੀ ਉੱਥੇ ਜਦੋਂ ਭਗਵਾਨ ਦੀ ਮੂਰਤੀ ਦਾ ਜਦੋਂ ਉਹਨਾਂ ਨੇ ਉਹਨੂੰ ਅਨਵੇਲ ਕੀਤਾ ਹੈ, ਤਾਂ ਸਾਰਿਆਂ ਦੇ ਤਾਂ ਨਹੀਂ ਆਪਾਂ ਕਹਾਂਗੇ ਵੀ ਮਤਲਬ ਸੱਤਰ ਸੱਤਰ ਅੱਸੀ ਪਰਸੈਂਟ ਜਿਹੜੇ ਪੱਤਰਕਾਰ ਸੀ ਉਹਨਾਂ ਦੇ ਅੱਖਾਂ ਦੇ ਵਿੱਚ ਵੀ ਆਂਸੂ ਸੀਗਾ, ਉਹ ਖੁਸ਼ੀ ਦੇ ਆਂਸੂ ਜਿਹਨੂੰ ਕਹਿੰਦੇ ਆ, ਕਿਉਂਕਿ ਅਸੀਂ ਆਲਮੋਸਟ ਸਾਰੇ ਸਨਾਤਨੀ ਆ। ਉਹ ਚਾਹੇ ਤੁਸੀਂ ਹੋ, ਚਾਹੇ ਮੈਂ ਆ, ਚਾਹੇ ਅਸ਼ੋਕ ਜੀ ਨੇ, ਚਾਹੇ ਸਿੰਗਲਾ ਜੀ ਬੈਠੇ ਨੇ, ਅਸੀਂ ਸਾਰੇ ਸਨਾਤਨੀ ਆ। ਭਗਵਾਨ ਦੀ ਅਸੀਂ ਮਤਲਬ ਅਸੀਂ ਉਹਨਾਂ ਦੀ ਔਲਾਦ ਆ। ਸੋ ਜਦੋਂ ਭਗਵਾਨ ਨੂੰ ਦੁਬਾਰਾ ਪੰਜ ਸੌ ਸਾਲ ਬਾਅਦ ਪੰਦਰਾਂ ਸੌ ਅਠਾਈ ਈਸਵੀ ਤੋਂ ਜਦੋਂ ਉਹਨਾਂ ਦੀ ਇਹ ਅਖੰਡਿਤ ਕੀਤਾ ਗਿਆ, ਉਸ ਤੋਂ ਬਾਅਦ ਅੱਜ ਤੁਸੀਂ ਲਾ ਲਓ ਕਿ ਲਗਭਗ ਪੰਜ ਸੌ ਸਾਲ ਹੋ ਗਏ ਨੇ, ਠੀਕ ਹੈ ਨਾ। ਸੋ ਜਦੋਂ ਉਸ ਤੋਂ ਬਾਅਦ ਉਹਨਾਂ ਨੂੰ ਅੱਜ ਵਿਰਾਜਮਾਨ ਉੱਥੇ ਕੀਤਾ ਗਿਆ, ਤਾਂ ਓਬਵੀਅਸਲੀ ਸਾਰਿਆਂ ਦੀ ਜਿਹੜੀ ਅੱਖਾਂ ਦੇ ਵਿੱਚ ਆਂਸੂ ਸੀਗੇ, ਹੈ ਨਾ, ਉਹ ਸੁਭਾਵਨ ਮਤਲਬ ਉਹਦੀ ਸੰਭਾਵਨਾ ਸਭ ਤੋਂ ਜ਼ਿਆਦਾ ਵੱਧ ਸੀਗੀ ਔਰ ਸੰਭਾਵਿਤ ਸੀਗੀ ਉਹ। ਸੋ ਇਸ ਕਰਕੇ ਸਭ ਦੀ ਅੱਖਾਂ ਦੇ ਵਿੱਚ ਆਂਸੂ ਸੀਗੇ।
ਬਿਲਕੁਲ ਜੀ, ਸਭ ਦੀ ਅੱਖਾਂ ਦੇ ਵਿੱਚ ਹੰਝੂ ਸੀਗੇ, ਕਿਉਂਕਿ ਸੁਭਾਵਿਕ ਤੌਰ 'ਤੇ ਹੈ ਜਿਹੜੀ ਚੀਜ਼ ਦੀ ਪੰਜ ਸਾਢੇ ਪੰਜ ਸੌ ਸਾਲ ਤੋਂ ਉਡੀਕ ਹੋ ਰਹੀ ਹੋਵੇ, ਉਹ ਹੋਵੇ ਅਤੇ ਉਹ ਸਾਡੇ ਅੱਖਾਂ ਦੇ ਸਾਹਮਣੇ ਬਿਲਕੁਲ ਦਿਖ ਰਹੀ ਹੋਵੇ ਤਾਂ ਮਨ ਭਾਵੁਕ ਹੋ ਹੀ ਜਾਂਦਾ। ਉਹ ਭਾਵਨਾ ਦੇ ਹੰਝੂ ਸੀਗੇ ਜਿਹੜੇ ਹਰੇਕ ਇਨਸਾਨ ਦੇ ਅੱਖ 'ਚੋਂ ਨਿਕਲੇ ਨੇ। ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਮੈਂ ਕਵਰੇਜ ਕਰਦਾ ਹੋਇਆ ਖੁਦ ਭਾਵੁਕ ਹੋ ਗਿਆ। ਮੇਰੇ ਨਾਲ ਸ਼ਰਮਾ ਜੀ ਸੀ, ਉਹਨਾਂ ਨੂੰ ਦੱਸਿਆ, ਮੈਂ ਘਰ ਗਿਆ ਤਾਂ ਮੇਰੀ ਵਾਈਫ ਨੇ ਦੱਸਿਆ, ਸਾਡੇ ਨਾਲ ਦੇ ਪੜੋਸੀਆਂ ਨੇ ਦੱਸਿਆ, ਹਰੇਕ ਬੰਦੇ ਨੇ ਦੱਸਿਆ ਕਿ ਸਾਡੀ ਅੱਖ 'ਚ ਹੰਝੂ ਆ ਗਏ। ਉਹ ਹੰਝੂ ਕਿਸ ਤਰ੍ਹਾਂ ਆਏ, ਕਿਹੜੇ ਭਾਵਨਾ ਸੀਗੀ, ਇਹ ਤੁਸੀਂ ਸਮਝ ਸਕਦੇ ਹੋ। ਤੇ ਉਹ ਭਾਵਨਾ ਦਾ ਰੂਪ ਜਿਹੜਾ ਹੈਗਾ ਦਿਨ ਬੀਤਣ ਤੋਂ ਬਾਅਦ ਰਾਤ ਨੂੰ ਦੇਖਿਆ ਜਦੋਂ ਹਰੇਕ ਗਲੀ, ਹਰ ਹਰੇਕ ਮਹੱਲੇ, ਹਰੇਕ ਗਰਾਂ, ਹਰੇਕ ਕੋਰਨਰ ਦੇ ਉੱਪਰ ਆਤਿਸ਼ਬਾਜ਼ੀ ਹੁੰਦੀ ਹੋਈ ਦਿਖੀ। ਇੰਝ ਲੱਗਿਆ ਕਿ ਦੀਵਾਲੀ ਤਾਂ ਲੰਘੀ ਹੋਣੀ ਸੀ, ਦੀਵਾਲੀ ਆਈ ਓ ਹੋਣਾ। ਸੋ ਇਸ ਤਰ੍ਹਾਂ ਦਾ ਨਜ਼ਾਰਾ ਮੇਰੇ ਖਿਆਲ 'ਚ ਪਹਿਲੀ ਵਾਰ ਹੋਏਗਾ। ਤੇ ਤੁਹਾਨੂੰ ਦੱਸ ਦੇ ਕਿ ਇਹ ਸਾਡਾ ਜਿਹੜਾ ਦੇਸ਼ ਹੈ, ਭਾਰਤ ਦੇਸ਼ ਹੈ, ਧਰਮ ਨਿਰਪੇਖ ਦੇਸ਼ ਹੈ, ਤੇ ਉਸੇ ਦੇ ਨਾਲ ਹੀ ਇਸ ਖੁਸ਼ੀ ਨੂੰ ਅਸੀਂ ਅਧੂਰਾ ਨਹੀਂ ਸਮਝਦੇ ਕਿ ਇਸ ਖੁਸ਼ੀ 'ਚ ਖੁਸ਼ੀ 'ਚ ਹੋਰ ਵਾਧਾ ਹੋਣ ਜਾ ਰਿਹਾ। ਜਲਦੀ ਅਯੋਧਿਆ ਦੇ ਵਿੱਚ ਮਸਜਿਦ ਵੀ ਬਣਨ ਜਾ ਰਹੀ ਹੈ। ਜਿਹੜੇ ਸਾਡੇ ਮੁਸਲਿਮ ਭਰਾ ਨੇ ਉਹਨਾਂ ਦੇ ਵਾਸਤੇ ਵੀ ਕੋਈ ਇਹ ਇੱਦਾਂ ਨਹੀਂ ਹੈ ਵੀ ਅਸੀਂ ਕਿਸੇ 'ਤੇ ਕੋਈ ਉਲਾਂਭਾ ਕਰਤਾ ਜਾਂ ਕਿਸੇ ਨੂੰ ਅਸੀਂ ਡਰਾ ਲਿਆ। ਸਾਨੂੰ ਬਰਾਬਰ ਦਾ ਹੱਕ ਜਿਹੜਾ ਹੈਗਾ ਮੁਸਲਿਮ ਭਾਈਆਂ ਨੂੰ ਵੀ ਮਿਲਿਆ ਹੈਗਾ। ਜਲਦੀ ਅਯੋਧਿਆ ਦੇ ਵਿੱਚ ਮਸਜਿਦ ਬਣੇਗੀ ਅਤੇ ਮੁਸਲਿਮ ਭਾਈਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਉੱਥੇ ਮਸਜਿਦ ਬਣੇਗੀ ਉਹ ਤਾਜ ਮਹਿਲ ਤੋਂ ਵੀ ਜ਼ਿਆਦਾ ਸੋਹਣੀ ਹੋਏਗੀ। ਉਹਦੀ ਜਿਹੜੀ ਦਿੱਖ ਹੈਗੀ ਤਾਜ ਮਹਿਲ ਤੋਂ ਵੀ ਵਧੀਆ ਹੋਏਗੀ, ਇੱਕ ਅਜੂਬਾ ਹੋਏਗਾ। ਜਿਸ ਤਰ੍ਹਾਂ ਅਜੂਬਿਆਂ ਦੇ ਵਿੱਚ ਤਾਜ ਮਹਿਲ ਗਿਣਿਆ ਜਾਂਦਾ, ਉਹ ਮਸਜਿਦ ਵੀ ਅਜੂਬਿਆਂ ਵਿੱਚ ਗਿਣੀ ਜਾਏਗੀ। ਸੋ ਖੁਸ਼ੀ ਦੇ ਪਲ ਜਿਹੜੇ ਹੈਗੇ ਨੇ ਉਹ ਆ ਰਹੇ ਨੇ। ਭਾਰਤ ਦੇ ਵਿੱਚ ਹਰੇਕ ਨੂੰ ਬਰਾਬਰ ਦਾ ਜਿਹੜਾ ਹੈਗਾ ਮੌਕਾ ਮਿਲਣ ਜਾ ਰਿਹਾ। ਜਿਵੇਂ ਰਾਮ ਰਾਜੇ ਦੇ ਵਿੱਚ ਰਾਮ ਜੀ ਹਰੇਕ ਨੂੰ ਬਰਾਬਰ ਦਾ ਦਰਜਾ ਦਿੰਦੇ ਸੀਗੇ, ਹਰੇਕ ਚੀਜ਼ ਦਾ ਫੈਸਲਾ ਸਹੀ ਤਰੀਕੇ ਨਾਲ ਕਰਦੇ ਸੀਗੇ, ਉਹ ਦੁਬਾਰਾ ਤੋਂ ਹੋਣ ਜਾ ਰਿਹਾ, ਅਜਿਹਾ ਕਿਹਾ ਜਾ ਰਿਹਾ ਸਨਾਤਨ ਧਰਮ ਦੇ ਲੋਕਾਂ ਦਾ। ਸੋ ਇਸੇ ਤਰ੍ਹਾਂ ਵੇਖਦੇ ਰਹੋ Aone Punjabi, ਤੁਹਾਡਾ ਆਪਣਾ ਚੈਨਲ, ਪੰਜਾਬੀਆਂ ਦਾ ਮਾਣ।